ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ one india punjabi, ਮੈਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਵੀਰ ਸਿੰਘ ਭੱਟੀ ਸਾਹਿਬ। ਭੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਸਟੂਡੈਂਟ ਫੈਡਰੇਸ਼ਨ ਚੋਂ ਨਿਕਲੇ ਕਰਨੈਲ ਸਿੰਘ ਪੀਰ ਮੁਹੰਮਦ ਸੁਖਬੀਰ ਧੜੇ ਦੇ ਨਾਲ ਵਾਸਤਾ ਰੱਖਦੇ ਸੀ, ਮੈਂਬਰ ਸੀਗੇ। ਆਖਰਕਾਰ ਉਹਨਾਂ ਨੇ ਸੁਖਬੀਰ ਧੜੇ ਨੂੰ ਛੱਡ ਦਿੱਤਾ, ਆਪਣਾ ਅਸਤੀਫਾ ਜਿਹੜਾ ਉਹ ਜਨਤਕ ਕਰ ਦਿੱਤਾ। ਪਰ ਇਸ ਅਸਤੀਫੇ ਦੇ ਵਿੱਚ ਜਿਹੜੀਆਂ ਮਹੱਤਵਪੂਰਨ ਗੱਲਾਂ ਨੇ ਜਿਨ੍ਹਾਂ ਉੱਤੇ ਚਰਚਾ ਕੀਤੀ ਜਾਣੀ ਚਾਹੀਦੀ ਆ, ਬਣਦੀ ਆ, ਉਹ ਇਹ ਆ ਕਿ ਡਾਕਟਰ ਦਲਜੀਤ ਸਿੰਘ ਚੀਮਾ ਸਾਬਕਾ ਸਿੱਖਿਆ ਮੰਤਰੀ ਨੇ, ਉਹ ਮਨਮਾਨੀਆਂ ਕਰ ਰਹੇ ਆ, ਉਹ ਅਜਿਹੀਆਂ ਗਲਤ ਸਲਾਹਾਂ ਪਾਰਟੀ ਨੂੰ ਦੇ ਰਹੇ ਆ ਜਿਹਦੇ ਕਰਕੇ ਪਾਰਟੀ ਨਿਘਾਰ ਵੱਲ ਜਾ ਰਹੀ ਆ। ਇਹ ਮੈਂ ਨਹੀਂ ਕਹਿ ਰਿਹਾ, ਇਹ ਕਰਨੈਲ ਸਿੰਘ ਪੀਰ ਮੁਹੰਮਦ ਨੇ ਜਿਹੜਾ ਆਪਣਾ ਅਸਤੀਫਾ ਜਥੇਦਾਰ ਅਕਾਲ ਤਖਤ ਨੂੰ ਉਹਨਾਂ ਨੇ ਜਿਹੜਾ ਐਡਰੈਸ ਕੀਤਾ, ਉਹਦੇ ਵਿੱਚ ਇਹ ਗੱਲਾਂ ਲਿਖੀਆਂ ਗਈਆਂ ਬਈ ਡਾਕਟਰ ਦਲਜੀਤ ਸਿੰਘ ਚੀਮਾ ਕਿਸੇ ਦੀ ਨਹੀਂ ਸੁਣਦੇ, ਕੇਵਲ ਜੋ ਉਹਨਾਂ ਦੇ ਮਨ ਚ ਆਉਂਦਾ ਉਹ ਸਲਾਹ ਸੁਖਬੀਰ ਬਾਦਲ ਨੂੰ ਦੇ ਦਿੰਦੇ ਆ ਤੇ ਸੁਖਬੀਰ ਬਾਦਲ ਉਹਦੇ ਉੱਤੇ ਅਮਲ ਕਰ ਲੈਂਦੇ ਆ ਔਰ ਇਸੇ ਦੇ ਕਰਕੇ ਅੱਜ ਅਕਾਲੀ ਦਲ ਇਸ ਸਥਿਤੀ ਦੇ ਉੱਤੇ ਖੜਾ। ਪਿਛਲੇ ਦਿਨੀ ਇੱਕ ਵਿਵਾਦ ਵੀ ਹੋਇਆ ਸੀਗਾ ਜਦੋਂ ਅਰਸ਼ਦੀਪ ਕਲੇਰ ਤੇ ਚਰਨਜੀਤ ਬਰਾੜ ਇੱਕ ਚੈਨਲ ਦੇ ਉੱਤੇ ਆਨਲਾਈਨ ਦੇ ਦਰਮਿਆਨ ਜਿਹੜਾ ਆਪਸ 'ਚ ਜੁੜੇ ਹੋਏ ਸੀ, ਉਦੋਂ ਵੀ ਇਹ ਗੱਲ ਸਾਹਮਣੇ ਆਈ ਸੀਗੀ ਕਿ ਚਰਨਜੀਤ ਬਰਾੜ ਦੇ ਨਾਲ ਕਰਨੈਲ ਸਿੰਘ ਪੀਰ ਮੁਹੰਮਦ ਦੀ ਇੱਕ ਮੁਲਾਕਾਤ ਜਿਹੜੀ ਹੈ ਉਹ ਮੰਡੀ ਬੋਰਡ ਦੇ ਇੱਕ ਦਫ਼ਤਰ ਦੇ ਵਿੱਚ ਹੋਈ ਹੈ, ਜਿਸ ਤੋਂ ਬਾਅਦ ਬਹੁਤ ਵਿਵਾਦ ਭਖਿਆ, ਉੱਤੇ ਆਪਾਂ ਨਹੀਂ ਜਾਂਦੇ। ਤੇ ਅੱਜ ਕਰਨੈਲ ਸਿੰਘ ਪੀਰ ਮੁਹੰਮਦ ਨੇ ਸੁਖਬੀਰ ਬਾਦਲ ਦਾ ਸਾਥ ਜਿਹੜਾ ਉਹ ਛੱਡ ਦਿੱਤਾ। ਕੀ ਕਹੋਗੇ ਜੀ?
ਅੱਜ ਨਹੀਂ ਛੱਡਿਆ ਜੀ।
ਜੀ।
ਦਸ ਜਨਵਰੀ ਦੋ ਹਜ਼ਾਰ ਪੱਚੀ ਨੂੰ ਕਰਨੈਲ ਸਿੰਘ ਪੀਰ ਮੁਹੰਮਦ ਨੇ ਆਪਣਾ ਅਸਤੀਫਾ ਜਥੇਦਾਰ ਅਕਾਲ ਤਖਤ ਨੂੰ ਦੇ ਦਿੱਤਾ ਸੀਗਾ। ਉਹ ਇਹਨਾਂ ਦਾ ਬੁਲਾਰਾ ਵੀ ਸੀਗਾ, ਜਨਰਲ ਸੈਕਟਰੀ ਵੀ ਸੀ, ਸਲਾਹਕਾਰ ਬੋਰਡ ਦਾ ਮੈਂਬਰ ਵੀ ਸੀਗਾ। ਜਦੋਂ ਉਹ ਅਸਤੀਫਾ ਦਿੰਦਾ, ਉਸ ਤੋਂ ਬਾਅਦ ਉਹਨੂੰ ਕਿਸੇ ਵੀ ਮੀਟਿੰਗ 'ਚ ਕਾਲ ਨਹੀਂ ਕੀਤਾ ਜਾਂਦਾ ਵੀ ਜਥੇਦਾਰ ਨੂੰ ਅਸਤੀਫਾ ਤੁਸੀਂ ਕਿਉਂ ਦਿੱਤਾ। ਅੱਜ ਤੇ ਸਿਰਫ ਉਹਨਾਂ ਅਸਤੀਫੇ ਦੀ ਕਾਪੀ ਬਲਵਿੰਦਰ ਸਿੰਘ ਭੂੰਦੜ ਨੂੰ ਭੇਜੀ ਵੀ ਭੇਜੀ ਆ ਵੀ ਮੈਂ ਤੁਹਾਡੇ ਨਾਲ ਤੁਹਾਡੇ ਨਾਲ ਨਹੀਂ ਰਿਹਾ, ਮੈਂ ਵਿਹਲਾ ਹੋ ਗਿਆ ਅਸਤੀਫਾ ਦੇ ਕੇ। ਉਸ ਅਸਤੀਫੇ ਦੇ ਵਿੱਚ ਉਹ ਇਹ ਗੱਲ ਕਹਿੰਦੇ ਵੀ ਇਹਨਾਂ ਲੋਕਾਂ ਨੇ ਜਿਹੜੀ ਅਕਾਲ ਤਖਤ ਦੀ ਖੀਲੀ ਉਡਾਈ ਹੈ, ਜਿਸ ਤਰੀਕੇ ਨਾਲ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਅਕਾਲ ਤਖਤ ਤੋਂ ਜਿਹੜੀ ਛੇ ਮੈਂਬਰੀ, ਫਿਰ ਸੱਤ ਮੈਂਬਰੀ, ਅੱਜ ਪੰਜ ਮੈਂਬਰੀ ਕਮੇਟੀ ਬਣੀ, ਉਸ ਕਮੇਟੀ ਨੂੰ ਪੂਰੀ ਤਰ੍ਹਾਂ ਚੀਮੇ ਨੇ ਦਰਕਨਾਰ ਕਰਕੇ ਆਪਣੇ ਲੈਵਲ ਦੇ ਉੱਤੇ ਜਿਹੜੀ ਸੀ ਭਰਤੀ ਦੀ ਅਨਾਉਂਸ ਕਰਤੀ ਸੀ ਛੇ ਤਰੀਕ ਨੂੰ।
ਛੇ ਜਨਵਰੀ ਨੂੰ ਜਦੋਂ ਉਹਨੇ ਜਥੇਦਾਰ ਰਘਬੀਰ ਸਿੰਘ ਨੇ ਕਿਹਾ ਸੀ, ਟਿੱਪਣੀਆਂ ਕੀਤੀਆਂ ਸੀ ਵੀ ਗਲਤ ਕਰ ਰਹੇ ਹੋ ਤੁਸੀਂ, ਇੱਦਾਂ ਨਹੀਂ ਕਰਨਾ ਚਾਹੀਦਾ ਤੁਹਾਨੂੰ। ਲੇਕਿਨ ਨਾ ਜਥੇਦਾਰ ਦੀ ਪਰਵਾਹ ਕੀਤੀ, ਨਾ ਹੁਕਮਨਾਮੇ ਦੀ ਪਰਵਾਹ ਕੀਤੀ, ਨਾ ਅਕਾਲ ਤਖਤ ਦੀ ਪਰਵਾਹ ਕੀਤੀ। ਉੱਦਾਂ ਕਹਿੰਦੇ ਸੀ ਅਕਾਲ ਤਖਤ ਨੂੰ ਸਮਰਪਿਤ ਆ। ਤੇ ਜਦੋਂ ਤੁਸੀਂ ਕਹਿਤਾ ਵੀ ਸਾਰੇ ਅਸਤੀਫੇ ਦੇ ਦਿਓ, ਤੇ ਮੈਂ ਸੋਚਿਆ ਮੈਂ ਕਿਉਂ ਪਿੱਛੇ ਰਵਾਂ, ਮੈਂ ਵੀ ਆਪਣਾ ਅਸਤੀਫਾ ਦੇ ਦਿੱਤਾ। ਲੇਕਿਨ ਅੱਜ ਸਭ ਤੋਂ ਵੱਡੀ ਗੱਲ ਇਹ ਹੈ ਵੀ ਜੇ ਕਰਨੈਲ ਸਿੰਘ ਪੀਰ ਮੁਹੰਮਦ, ਮੈਂ ਉਹਨਾਂ ਤੇ ਬਹੁਤਾ ਯਕੀਨ ਨਹੀਂ ਕਰਦਾ ਕਿ ਉਹ ਕਦੀ ਕਿਤੇ ਕਦੀ ਕਿਤੇ ਤੁਰੇ ਰਹਿੰਦੇ ਹਮੇਸ਼ਾ ਹੀ, ਕਦੀ ਕਿਸੇ ਪਾਸੇ ਕਦੀ ਕਿਸੇ ਪਾਸੇ ਕਦੀ ਕਿਸੇ ਪਾਸੇ। ਜੇ ਉਹਨਾਂ ਅਸਤੀਫਾ ਦਿੱਤਾ ਤੇ ਬਾਦਲ ਦਲ ਨੂੰ ਉਹਦਾ ਕੋਈ ਬਹੁਤਾ ਫਰਕ ਵੀ ਨਹੀਂ ਪਿਆ। ਲੇਕਿਨ ਚੀਮਾ ਜਿਹੜਾ ਇਸ ਵੇਲੇ ਜਿਸ ਤਰੀਕੇ ਉਹਨਾਂ ਨੇ ਕਿਹਾ ਵੀ ਚੀਫ ਬਾਦ ਸੁਖਬੀਰ ਸਿੰਘ ਬਾਦਲ ਨਾਲ ਮੈਂ ਮੁਲਾਕਾਤ ਕੀਤੀ, ਇੱਕ ਮੁਲਾਕਾਤ ਕਰਕੇ ਇਕੱਲਿਆਂ ਨੇ ਮੈਂ ਕਿਹਾ ਉਹਨਾਂ ਨੂੰ ਵੀ ਚੀਮੇ ਤੋਂ ਸੁਚੇਤ ਰਿਹੋ, ਇਹ ਤੁਹਾਡਾ ਬੇੜਾ ਗਰਕ ਕਰਨ ਤੇ ਤੁਲਿਆ। ਲੇਕਿਨ ਸੁਖਬੀਰ ਸਿੰਘ ਬਾਦਲ ਦੇ ਉੱਤੇ ਗੱਲ ਤਾਂ ਸੁਣ ਲਈ, ਲੇਕਿਨ ਕੋਈ ਅਸਰ ਨਹੀਂ ਇਸ ਗੱਲ ਦਾ ਹੋਇਆ। ਅੱਜ ਵੀ ਚੀਮਾ ਆਪਣੀਆਂ ਮਨਮਾਨੀਆਂ ਕਰ ਰਿਹਾ ਵਾ। ਕੀ ਜਿਹੜੀ ਅਨਾਉਂਸਮੈਂਟ ਚੀਮਾ ਕਰ ਰਿਹਾ ਉਹ ਪ੍ਰਧਾਨ ਨੂੰ ਨਹੀਂ ਕਰਨੀ ਚਾਹੀਦੀ? ਉਹ ਜਿਹੜਾ ਇਹਨਾਂ ਦਾ ਵਰਕਿੰਗ ਪ੍ਰਧਾਨ ਹੈ, ਕੰਮ ਚਾਊ ਪ੍ਰਧਾਨ, ਉਹਨੂੰ ਇਹ ਜਿਹੜੀ ਸੀ ਸਾਰੇ ਜਿਹੜੀ ਸੀ ਅਨਾਉਂਸਮੈਂਟ ਕਰਨੀ ਚਾਹੀਦੀ ਵੀ ਅੱਠ ਨੂੰ ਅਸੀਂ ਮੀਟਿੰਗ ਕਰਾਂਗੇ, ਉਸ ਤੋਂ ਬਾਅਦ ਅਸੀਂ ਡੈਲੀਗੇਟ ਇਜਲਾਸ ਚੋਣ ਕਰਾਂਗੇ। ਇਹ ਤੇ ਚਾਹੀਦਾ ਸੀ, ਇਹ ਡਿਊਟੀ ਹੈਗੀ ਹੈ ਬਕਾਇਦਾ ਤੌਰ ਤੇ ਬਲਵਿੰਦਰ ਸਿੰਘ ਭੂੰਦੜ ਦੀ। ਫਿਰ ਕਿਸ ਹੈਸੀਅਤ ਦੇ ਵਿੱਚ ਚੀਮੇ ਕੋਲੋਂ ਕੀ ਪਾਵਰ ਹੈ ਵੀ ਜਿਹੜੀ ਪਾਵਰ ਆਪਣੀ ਵਰਤ ਕੇ ਜਿਹੜੇ ਇਹੋ ਜਿਹੇ ਉਹ ਅਨਾਉਂਸਮੈਂਟ ਕਰ ਰਿਹਾ, ਇਹੋ ਜਿਹੇ ਐਲਾਨ ਕਰ ਰਿਹਾ, ਉਹ ਫਿਰ ਪਾਰਟੀ ਦੀ ਵਰਕਿੰਗ ਦੇ ਉੱਤੇ ਇੱਕ ਸਵਾਲੀਆ ਚਿੰਨ੍ਹ ਨਹੀਂ? ਉਹ ਇਹ ਗੱਲ ਕਹਿੰਦੇ ਵੀ ਵਰਕਿੰਗ ਕਮੇਟੀ ਦੀ ਮੀਟਿੰਗ ਦੇ ਵਿੱਚ ਇਕਬਾਲ ਸਿੰਘ ਝੁੰਦਾ ਤੇ ਗੋਬਿੰਦ ਸਿੰਘ ਲੌਂਗੋਵਾਲ ਜਿਹੜੇ ਸਾਬਕਾ ਪ੍ਰਧਾਨ sgpc ਰਹੇ ਤੇ ਉਹਨਾਂ ਨੇ ਟਿੱਪਣੀ ਕੀਤੀ ਵੀ ਤੁਸੀਂ ਗਲਤ ਕਰ ਰਹੇ ਹੋ, ਉੱਥੇ ਅੜੇ ਹੋ। ਲੇਕਿਨ ਇਹਨਾਂ ਨੇ ਉਹਨਾਂ ਦੀ ਪਰਵਾਹ ਨਹੀਂ ਕੀਤੀ ਵੀ ਚਲੋ ਜੋ ਕਰਦੇ ਮਰਜ਼ੀ ਕਰੀ ਜਾਂਦੇ ਤੁਸੀਂ ਇਹਨਾਂ ਨੂੰ। ਅਖੀਰ ਦੇ ਉੱਤੇ ਉਹਨਾਂ ਨੂੰ ਇਹਨਾਂ ਨੂੰ ਛੱਡ ਕੇ ਪਾਸੇ ਹੋਣਾ ਪਿਆ। ਉਦੋਂ ਵੀ ਸੁਖਬੀਰ ਸਿੰਘ ਬਾਦਲ ਨੇ ਕੋਈ ਐਕਸ਼ਨ ਨਹੀਂ ਲਿਆ, ਉਦੋਂ ਵੀ ਭੂੰਦੜ ਨੇ ਕੋਈ ਐਕਸ਼ਨ ਲਿਆ, ਚੀਮੇ ਨੂੰ ਤਾੜਨਾ ਨਹੀਂ ਕੀਤੀ ਭਈ ਤੂੰ ਆਪਣੇ ਲੈਵਲ ਤੇ ਕਿਵੇਂ ਆਪਣੀ ਅਨਾਉਂਸਮੈਂਟ ਹੀ ਕਰੀ ਜਾ, ਮੈਂ ਆਪਣੇ ਲੈਵਲ ਤੇ ਕਿਵੇਂ ਐਲਾਨ ਕਰੀ ਜਾ ਰਿਹਾ। ਅੱਜ ਵੀ ਚੀਮੇ ਨੇ ਆਪਣੀ ਇੱਕ ਅੱਠ ਮਿੰਟ ਦੀ ਇੰਟਰਵਿਊ 'ਚ ਗੱਲ ਕਹੀ ਆ, ਅੱਠ ਤਰੀਕ ਨੂੰ ਸਾਡੀ ਬਕਾਇਦਾ ਤੌਰ ਤੇ ਜਿਹੜੀ ਆ ਇਹ ਮੀਟਿੰਗ ਹੋ ਰਹੀ ਹੈ ਵਰਕਿੰਗ ਕਮੇਟੀ ਦੀ, ਉਦੋਂ ਬਾਅਦ ਡੈਲੀਗੇਟ ਇਜਲਾਸ ਵਿੱਚ ਅਸੀਂ ਪ੍ਰਧਾਨ ਚੁਣਾਂਗੇ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਪ੍ਰਧਾਨ ਕਿਹੋ ਜਿਹਾ ਹੋਊਗਾ, ਉਹ ਕਹਿੰਦੇ ਪ੍ਰਧਾਨ ਇਹ ਹੋਊ ਜਿਹੜਾ ਆਪਣੇ ਪਾਰਟੀ ਨੂੰ ਚਲਾਉਣ ਦੇ ਸਮਰੱਥ ਹੋਵੇ, ਜਿਹਦੇ ਕੋਲ ਤਜਰਬਾ ਹੋਵੇ, ਜਿਹਦੇ ਕੋਲ ਚਾਰ ਪੈਸੇ ਵੀ ਟਿਕਦੇ ਹੋਣ। ਜਿਹੜਾ ਸਿੱਧਾ ਸੰਕੇਤ ਸੀ ਵੀ ਸੁਖਬੀਰ ਸਿੰਘ ਬਾਦਲ ਅਗਲੇ ਪ੍ਰਧਾਨ ਹੋਣਗੇ। ਜਿੱਥੋਂ ਤੱਕ ਮੇਰਾ ਅੰਦਾਜ਼ਾ ਵਾ, ਸੁਖਬੀਰ ਸਿੰਘ ਬਾਦਲ ਹੋਰੀ ਜਿਹੜੇ ਆ ਉਹ ਤੇਰਾਂ ਤਰੀਕ ਤੋਂ ਪਹਿਲਾਂ ਪਹਿਲਾਂ ਪ੍ਰਧਾਨ ਚੁਣ ਲਏ ਜਾਣਗੇ। ਉਹ ਗਿਆਰਾਂ ਨੂੰ ਚੁਣ ਲਏ ਜਾਣ, ਦਸ ਨੂੰ ਚੁਣ ਲਏ ਜਾਣ, ਬਾਰਾਂ ਨੂੰ ਚੁਣ ਲਏ ਜਾਣ, ਕਿਉਂਕਿ ਜਿਹੜੀ ਬਕਾਇਦਾ ਤੌਰ ਤੇ ਦਮਦਮਾ ਸਾਹਿਬ ਵਿਖੇ ਇਹਨਾਂ ਨੇ ਆਪਣੀ ਅਕਾਲੀ ਕਾਨਫਰੰਸ ਕਰਨੀ ਆ, ਉਹਦੇ ਵਿੱਚ ਸੁਖਬੀਰ ਸਿੰਘ ਬਾਦਲ ਬਤੌਰ ਪ੍ਰਧਾਨ ਸ਼ਾਮਲ ਹੋਣਗੇ।
ਉੱਥੇ ਬਤੌਰੇ ਪ੍ਰਧਾਨ ਉਹਨਾਂ ਨੂੰ ਸਰੋਪੇ ਦਿੱਤੇ ਜਾਣਗੇ, ਉਹਨਾਂ ਦਾ ਪੂਰਾ ਸਨਮਾਨ ਕੀਤਾ ਜਾਊਗਾ। ਇਸ ਕਰਕੇ ਸੁਖਬੀਰ ਸਿੰਘ ਬਾਦਲ ਦਾ ਪ੍ਰਧਾਨ ਬਣਨਾ ਤੇ ਤੈਅ ਆ, ਲੇਕਿਨ ਜਿਸ ਤਰੀਕੇ ਨਾਲ ਉਹਨਾਂ ਨੇ ਕਿਹਾ, ਪੀਰ ਮੁਹੰਮਦ ਨੇ ਵੀ ਇਹਨੂੰ ਖਲਨਾਇਕ ਨਾਲ ਤੁਲਨਾ ਕੀਤੀ ਹੈ ਚੀਮੇ ਦੀ, ਇਹ ਪਾਰਟੀ ਦਾ ਖਲਨਾਇਕ ਆ, ਇਹ ਪਾਰਟੀ ਦਾ ਬੇੜਾ ਗਰਕ ਕਰ ਰਿਹਾ ਵਾ। ਤੁਹਾਨੂੰ ਪਤਾ ਹੋਏਗਾ ਸ਼ੁਰੂ ਸ਼ੁਰੂ ਚ ਜਿਹੜਾ ਚੀਮਾ ਸੀ ਇਹ ਵੀ ਬਾਗੀਆਂ ਨਾਲ ਸੀਗਾ, ਲੇਕਿਨ ਉਹ ਸਮਝਾਇਆ ਗਿਆ ਜਾਂ ਸਮਝਾਇਆ ਗਿਆ ਜਾਂ ਆਪਣੀ ਕੋਈ ਚਾਲ, ਇਹ ਮੁੜ ਕੇ ਸੁਖਬੀਰ ਸਿੰਘ ਬਾਦਲ ਨਾਲ ਚਲੇ ਗਿਆ ਤੇ ਫਿਰ ਉੱਥੇ ਇਸ ਤਰੀਕੇ ਨਾਲ ਪੇਸ਼ ਕੀਤਾ ਜਿਵੇਂ ਮੈਂ ਸਭ ਤੋਂ ਵੱਡਾ ਵੈਲਵਿਸ਼ਰ ਤੁਹਾਡਾ ਹੁੰਦਾ। ਅੱਜ ਵੀ ਇਸੇ ਤਰ੍ਹਾਂ ਪੇਸ਼ ਕਰ ਰਹੇ ਨੇ ਆਪਣੇ ਨੂੰ, ਡਿਕਟੇਟਰ ਦੀ ਤਰ੍ਹਾਂ ਪੇਸ਼ ਹੁੰਦੇ, ਨਾ ਉਹਨਾਂ ਨੂੰ ਕੋਈ ਭੂੰਦੜ ਰੋਕੇ, ਨਾ ਸੁਖਬੀਰ ਬਾਦਲ ਰੋਕੇ, ਨਾ ਕੋਈ ਹੋਰ ਰੋਕੇ ਉਹਨਾਂ ਨੂੰ, ਭਾਈ ਤੁਸੀਂ ਆਪਣੇ ਲੈਵਲ ਤੇ ਫੈਸਲੇ ਕਿਵੇਂ ਲੈ ਸਕਦੇ ਹੋ। ਤੁਸੀਂ ਅਨੰਦਪੁਰ ਸਾਹਿਬ ਦੇ ਵਿੱਚ ਵੀ ਇਹਨਾਂ ਨੇ ਕੱਲ੍ਹ ਬੋਲਦੇ ਆ ਉੱਥੇ ਕਹਿ ਦਿੱਤਾ ਵੀ ਅੱਠ ਤਰੀਕ ਨੂੰ ਮੀਟਿੰਗ ਕਰ ਰਹੇ ਸੀ। ਉਹ ਅਨਾਉਂਸਮੈਂਟ ਜੇ ਕਿਤੇ ਭੂੰਦੜ ਸਾਹਿਬ ਕਰਦੇ ਤੇ ਉਹਦੇ ਅਰਥ ਕੁਝ ਹੋਰ ਨਿਕਲਦੇ, ਹੁਣ ਉਹਦੇ ਅਰਥ ਕੁਝ ਹੋਰ ਨਿਕਲ ਰਹੇ ਨੇ। ਇਸ ਕਰਕੇ ਇਹ ਵੀ ਗੱਲ ਆਪਣੇ ਜਿਹੜਾ ਲਿਖਿਆ ਵਾ, ਜਿਹੜੀ ਚਿੱਠੀ ਲਿਖੀ ਉਹਨਾਂ ਨੇ ਜਥੇਦਾਰ ਅਕਾਲ ਤਖਤ ਨੂੰ ਦਸ ਜਨਵਰੀ ਦੋ ਹਜ਼ਾਰ ਪੱਚੀ ਨੂੰ ਅਸਤੀਫੇ ਭੇਜੇ ਨੇ ਆਪਣੇ, ਉਹਦੇ ਵਿੱਚ ਉਹਨਾਂ ਕਿਹਾ ਵੀ ਇਹੋ ਜਿਹਾ ਖਲਨਾਇਕ ਆ, ਇਹਨੇ ਅਕਾਲ ਤਖਤ ਦੇ ਹੁਕਮਾਂ ਦੀ ਉਲੰਘਣਾ ਨਹੀਂ ਕੀਤੀ, ਅਕਾਲ ਤਖਤ ਦੀ ਮਰਿਆਦਾ ਤੇ ਸਿਧਾਂਤ ਨੂੰ ਵੀ ਠੇਸ ਪਹੁੰਚਾਈ ਹੈ। ਤੁਹਾਨੂੰ ਪਤਾ ਹੋਏਗਾ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਇੰਗਲੈਂਡ ਦੇ ਵਿੱਚ ਕਿਸੇ ਵੇਲੇ ਪੋਪ ਹੁੰਦਾ ਸੀ ਨਾ, ਉੱਥੋਂ ਦਾ ਪ੍ਰਾਈਮ ਮਿਨਿਸਟਰ ਹੁੰਦਾ ਸੀ, ਬਾਦਸ਼ਾਹ ਜਿਹੜਾ ਉਹ ਵੱਖਰਾ ਹੋਇਆ। ਕੀ ਵੀ ਉਹਨਾਂ ਦੇ ਧਰਮ ਦੇ ਮੁਤਾਬਕ ਸਿਰਫ ਇੱਕ ਬੰਦਾ ਇੱਕ ਟਾਈਮ ਤੇ ਇੱਕ ਸ਼ਾਦੀ ਕਰਦਾ, ਦੂਜੀ ਸ਼ਾਦੀ ਨਹੀਂ ਕਰ ਸਕਦਾ। ਸਿਧਾਂਤ ਸੀ ਉਹਨਾਂ ਦੀ, ਮਰਿਆਦਾ ਸੀ ਉਹਨਾਂ ਦੀ, ਪਰੰਪਰਾ ਸੀਗੀ। ਬਾਦਸ਼ਾਹ ਦਾ ਕਿਸੇ ਬਕਾਇਦਾ ਤੌਰ ਤੇ ਜਿਹੜੀ ਆ ਲੇਡੀ ਕੁੜੀ ਦੇ ਦਿਲ ਆ ਜਾਂਦਾ, ਲੇਕਿਨ ਜਿਹੜਾ ਪ੍ਰਧਾਨ ਮੰਤਰੀ ਹੁੰਦਾ ਉਹ ਗਰੀਬ ਘਰ ਦਾ ਮੁੰਡਾ ਹੁੰਦਾ, ਉਹਨੂੰ ਪੜ੍ਹਾਇਆ ਜਾਂਦਾ ਸਰਕਾਰੀ ਖਰਚੇ ਤੇ, ਉਹਨੂੰ ਪ੍ਰਵਾਨ ਚੜਾਇਆ ਜਾਂਦਾ, ਫਿਰ ਉਹਨੂੰ ਪੋਪ ਬਣਾਇਆ ਜਾਂਦਾ ਤੇ ਪੋਪ ਜਿਹੜਾ ਬਣਦਾ ਆਟੋਮੈਟਿਕਲੀ ਪ੍ਰਾਈਮ ਮਿਨਿਸਟਰ ਬਣ ਜਾਂਦਾ ਉੱਥੋਂ। ਉਹ ਕਹਿੰਦਾ ਵੇਖੋ, ਜਦੋਂ ਉਹਨੂੰ ਪੋਪ ਬਣ ਗਿਆ ਤੇ ਉਹਨੂੰ ਰਾਜਾ ਉਹਨੂੰ ਕਹਿੰਦਾ ਜੀ ਮੈਂ ਦੂਸਰਾ ਵਿਆਹ ਕਰਾਉਣਾ ਤੇ ਤੂੰ ਇਹਦੀ ਅਨਾਉਂਸਮੈਂਟ ਕਰਦਾ, ਇਹ ਹੋ ਹੀ ਨਹੀਂ ਸਕਦੀ। ਕਹਿੰਦਾ ਤੈਨੂੰ ਮੈਂ ਬਾਦਸ਼ਾਹ ਦੇ ਤੌਰ ਤੇ ਹੁਕਮ ਕਰੀ ਜਾ ਹੁਕਮ। ਕਹਿੰਦਾ ਸਾਡੇ ਸਿਧਾਂਤ ਦੇ, ਸਾਡੇ ਮਰਿਆਦਾ ਦੇ, ਸਾਡੇ ਧਾਰਮਿਕ ਅਕੀਦੇ ਦੇ ਖਿਲਾਫ। ਕਹਿੰਦਾ ਮੈਂ ਤੈਨੂੰ ਲਾਹ ਦੂੰਗਾ, ਤੈਨੂੰ ਮੈਂ ਕੂੜੇ ਚੁੱਕ ਲਿਆ ਤੇ ਧੋ ਕੇ ਕੂੜੇ ਸੁੱਟੂਗਾ, ਮੈਂ ਸੁੱਟ ਦੇ। ਬਾਦਸ਼ਾਹ ਨੇ ਲਾਹਤਾ ਉਹਨੂੰ। ਲਾਹੁਣ ਤੋਂ ਬਾਅਦ ਉਹਦੀ ਜਾਇਦਾਦ ਜ਼ਬਤ ਕਰ ਲਈ, ਉਹਨੂੰ ਜਿਹੜਾ ਸੀ ਉਹਦੇ ਕੱਪੜੇ ਵੀ ਲੁਹਾ ਲਏ।
ਇੱਕ ਕੱਪੜੇ ਪਾ ਕੇ, ਇੱਕ ਛੋਟਾ ਜਿਹਾ ਕੱਪੜਾ ਢੱਕਿਆ ਆਪਣਾ ਤਨ ਥੋੜਾ ਜਿਹਾ, ਉਹਨੇ ਇੱਕ ਦਰਖਤ ਤੇ ਬੈਠਾ। ਦਰਖਤ ਤੇ ਜਾ ਕੇ ਪ੍ਰਭੂ ਯਿਸੂ ਮਸੀਹ ਅੱਗੇ ਅਰਦਾਸ ਕਰਦਾ ਵਾ। ਉਹਨੂੰ ਕਹਿੰਦਾ ਵੀ ਮੈਂ ਤੇਰਾ ਸ਼ੁਕਰਗੁਜ਼ਾਰ ਕਰਦਾ ਵੀ ਤੂੰ ਮੈਨੂੰ ਸ਼ਕਤੀ ਬਖਸ਼ੀ ਇੰਨੀ ਵੀ ਮੈਂ ਤੇਰੀ ਸਿਧਾਂਤ ਦੀ ਰਾਖੀ ਕੀਤੀ। ਕਹਿੰਦਾ ਇਹ ਗੱਲਾਂ ਚੱਲਦੀਆਂ ਰਹਿੰਦੀਆਂ, ਜਿਹੜਾ ਸਿਧਾਂਤ ਦੀ ਰਾਖੀ ਕਰਦਾ ਵਾ ਉਹਦੀ ਫਰਜ਼ ਬਣਦਾ ਇੱਕ ਸੱਤਾ ਤੇ ਬੈਠਾ, ਉਹਨਾਂ ਆਪਣੇ ਇਸ਼ਾਰਾ ਸੀ ਉਹਨਾਂ ਦਾ ਵੀ ਮੇਰੇ ਪੱਲੇ ਦਾ ਕਿਸੇ ਨੇ ਕੁਛ ਨਹੀਂ ਛੱਡਿਆ, ਲੇਕਿਨ ਮੈਂ ਸਿਧਾਂਤ ਦੀ ਰਾਖੀ ਕੀਤੀ ਹੈ। ਤਾਂ ਉਹ ਕਹਿੰਦਾ ਚੀਮੇ ਨੇ ਤਾਂ ਸਿਧਾਂਤ ਵੀ ਰੋਲਤਾ, ਇੱਥੋਂ ਤੱਕ ਸਿਧਾਂਤ ਰੋਲਤਾ ਵੀ ਜਿਹੜੀ ਬਕਾਇਦਾ ਤੌਰ ਤੇ ਸੌਦਾ ਸਾਹਿਬ ਨੂੰ ਮਾਫੀ ਦੀ ਚਿੱਠੀ ਲਿਖੀ ਗਈ, ਉਹ ਚੀਮੇ ਦੇ ਵਿੱਚੋਂ ਮਾਫੀ ਸ਼ਬਦ ਐਡ ਕੀਤਾ ਸੀ, ਜਿਹਦੇ ਉੱਤੇ ਪ੍ਰਦੀਪ ਕਲੇਰ ਕਹਿੰਦਾ ਵੀ ਸਾਡੇ ਬਾਬਾ ਜੀ ਦੇ ਉੱਤੇ ਇਤਰਾਜ਼ ਕੀਤਾ ਸੀ, ਮਾਫੀ ਸ਼ਬਦ ਕਿੱਥੋਂ ਆਇਆ? ਅਸੀਂ ਫਿਰ ਦੱਸਿਆ ਉਹਨਾਂ ਨੂੰ ਵੀ ਕਿਹਨੇ ਕਹਿੰਦਾ ਤੁਸੀਂ ਖੰਡਨ ਕਰੋ। ਚਲੋ ਅਸੀਂ ਕਿਹਾ ਖੰਡਨ ਕੀਤਾ ਤੇ ਬਹੁਤ ਰੌਲਾ ਪਊਗਾ, ਅੱਗੇ ਬੜਾ ਰੌਲਾ ਪੈਂਦਾ, ਨਾ ਕਰੀਏ ਆਪਾਂ, ਤੇ ਬਾਬਾ ਜੀ ਮੰਨ ਗਏ ਇਸ ਗੱਲ ਨੂੰ। ਕਹਿੰਦਾ ਉਹ ਵੀ ਸਿਧਾਂਤ ਦੇ ਉਲਟ ਬਕਾਇਦਾ ਤੌਰ ਤੇ ਅਕਾਲ ਤਖਤ ਨੂੰ ਗੁੰਮਰਾਹ ਕਰਨ ਲਈ ਜਿਹੜਾ ਲੈਵਲ ਲਿਖਿਆ ਸੀ ਚੀਮੇ ਨੇ ਲਿਖਿਆ। ਇਸ ਕਰਕੇ ਇਹ ਅਕਾਲ ਤਖਤ ਨੂੰ ਤੇ ਅਕਾਲ ਤਖਤ ਦੀ ਮਰਿਆਦਾ ਨੂੰ ਜਾਣਦਾ ਟਿੱਚ, ਨਾ ਇਹ ਕਾਮਰੇਡ ਤੇ ਨਾ ਇਹ ਅਕਾਲੀ, ਇਹ ਕਿਹੜੀ ਨਸਲ ਸਾਨੂੰ ਨਹੀਂ ਪਤਾ ਇਸ ਗੱਲ ਦਾ। ਉਹਨਾਂ ਨੇ ਆਪਣੀਆਂ ਗੱਲਾਂ ਇਹ ਲਿਖ ਕੇ ਕਹਿਤਾ ਜੀ ਮੈਂ ਅੱਜ ਆਪਣਾ ਅਸਤੀਫਾ ਜਿਹੜਾ ਵਾ ਬਲਵਿੰਦਰ ਸਿੰਘ ਭੂੰਦੜ ਨੂੰ ਭੇਜ ਦਿੱਤਾ ਵਾ ਵੀ ਮੇਰਾ ਅਸਤੀਫਾ ਪ੍ਰਵਾਨ ਕੀਤਾ ਜਾਵੇ ਤੇ ਮੈਨੂੰ ਮੇਰੀਆਂ ਜਿਹੜੀਆਂ ਇਹਨਾਂ ਡਿਊਟੀ ਦੇ ਉੱਤੋਂ ਜਿਹੜੇ ਮੈਨੂੰ ਅਧਿਕਾਰ ਦਿੱਤੇ ਉਹਨਾਂ ਤੋਂ ਜਿਹੜਾ ਜਿਹੜਾ ਸੀ ਬਰੀ ਕੀਤਾ ਜਾਵੇ, ਮੈਨੂੰ ਉੱਤੋਂ ਵਿਹਲਾ ਕੀਤਾ ਜਾਵੇ। karnail singh ਪੀਰ ਮੁਹੰਮਦ ਬਾਰੇ ਬਹੁਤਾ ਨਹੀਂ, ਕਿਉਂ ਮੈਂ ਸੋਚਦਾ ਵੀ ਉਹ ਅੱਜ ਵੀ ਆਪਣੇ ਨੂੰ All India Sikh Student Federation Karnail Karnail Singh Pir Mohammad ਦੇ ਜਿਹੜੇ ਆ ਉਹ ਪ੍ਰਧਾਨ ਮੰਨਦੇ ਨੇ। ਵੈਸੇ ਤੇ ਸਿੱਖ ਦਾ ਮਤਲਬ ਹੁੰਦਾ ਸਿੱਖਣ ਵਾਲਾ, ਹਮੇਸ਼ਾ ਹੀ ਬੰਦਾ ਸਟੂਡੈਂਟ ਰਹਿੰਦਾ, ਸਿੱਖ ਸਿੱਖ ਕਹਿੰਦਾ ਸਟੂਡੈਂਟ ਹਮੇਸ਼ਾ ਹੀ ਸਟੂਡੈਂਟ ਰਹਿੰਦਾ, ਕੋਈ ਗੱਲ ਨਹੀਂ ਸਟੂਡੈਂਟ ਫੈਡਰੇਸ਼ਨ ਬਣਾਈ ਉਹਨੇ ਤੇ ਇੱਕ ਪਾਰਟੀ ਬਣ ਗਈ ਹੁਣ ਤੇ ਉਹ। ਵੇਖੋ ਸੰਦੀਪ ਜੀ, ਜਿਹੜਾ ਸਿੱਖ ਹੈ ਨਾ ਸਿੱਖ, ਸਾਨੂੰ ਬਾਬੇ ਨਾਨਕ ਨੇ ਸਿੱਖ ਬਣਾਇਆ ਤੇ ਸਾਡੀ ਜਾਤ ਸਿੰਘ ਕਿਹਨੇ ਬਣਾਈ? ਗੁਰੂ ਗੋਬਿੰਦ ਸਿੰਘ ਨੇ। ਉਹਨੇ ਸਾਨੂੰ ਜਿਹੜਾ ਲਕਬ ਦਿੱਤਾ, ਸਾਨੂੰ ਉਹਨੇ ਗੋਦ ਦਿੱਤੀ, ਸਾਡਾ ਤਖੱਲਸ ਦਿੱਤਾ, ਸਾਨੂੰ ਸਿੰਘ ਜਿਹੜਾ ਗੁਰੂ ਗੋਬਿੰਦ ਸਿੰਘ ਦਿੱਤਾ। ਇਹ ਦਸ ਗੁਰੂ ਸਾਹਿਬ ਦੀ ਬੜੀ ਪ੍ਰਾਪਤੀ ਵੱਡੀ ਹੈਗੀ। ਅੱਜ ਤੱਕ ਵੀ ਗੁਰੂ ਸਾਹਿਬ ਨੇ ਜੋ ਲਿਖਿਆ ਵਾ ਉਹਦਾ ਅਸੀਂ ਖੰਡਨ ਨਹੀਂ ਕਰ ਸਕੇ, ਕੋਈ ਖੰਡਨ ਨਹੀਂ ਕਰ ਸਕਿਆ। ਜੋ ਲਿਖਿਆ ਉਹ ਅਕਾਲ ਪੁਰਖ ਦਾ ਇਲਾਹੀ ਫਰਮਾਨ ਲਿਖਿਆ ਗਿਆ। ਬਾਕੀ ਸਮੇਂ ਸਿਰ ਬਦਲ ਲੈਂਦਾ, ਗੁਰਬਾਣੀ ਨਹੀਂ ਬਦਲੀ ਗਈ ਅਜੇ ਤੱਕ। ਇਸ ਕਰਕੇ ਜਿਹੜਾ ਅੱਜ ਦੀ ਡੇਟ ਦੇ ਵਿੱਚ ਅਸੀਂ ਅਕਾਲ ਤਖਤ ਦੀ ਗੱਲ ਕਰਦੇ, ਅਕਾਲ ਤਖਤ ਨੂੰ ਗੁੰਮਰਾਹ ਕਰਨ ਦੇ ਵਿੱਚ ਪੀਰ ਮੁਹੰਮਦ ਦੇ ਮੁਤਾਬਕ ਵੀ ਚੀਮੇ ਦਾ ਬਹੁਤ ਵੱਡਾ ਰੋਲ ਆ। ਜਿਸ ਤਰੀਕੇ ਨੇ ਰੋਲ ਨਿਭਾਇਆ ਵਾ ਇਹ ਬਹੁਤਾ ਵਧੀਆ ਨਹੀਂ। ਤੇ ਅਸੀਂ ਸੁਖਬੀਰ ਸਿੰਘ ਬਾਦਲ ਨੂੰ ਫੇਰ ਸੁਚੇਤ ਕਰਦੇ ਹਾਂ ਵੀ ਇਹ ਬੰਦਾ ਕਿਹਦੇ ਇਸ਼ਾਰਿਆਂ ਦੇ ਉੱਤੇ ਜਿਹੜੀ ਆ ਉਹ ਪਾੜ ਪਾ ਰਿਹਾ ਵਾ ਅਕਾਲੀ ਦਲ ਦੇ ਵਿੱਚ। ਜੇ ਇਹ ਪਾੜ ਨਾ ਪਾਉਂਦਾ, ਉਹ ਉਹ ਵੀ ਕੀ ਲਿਖਦੇ ਨੇ ਵੀ ਜੇ ਕਿਤੇ ਬਕਾਇਦਾ ਤੌਰ ਤੇ ਜਥੇਦਾਰ ਦੇ ਹੁਕਮ ਮੁਤਾਬਕ ਸੱਤ ਮੈਂਬਰੀ ਕਮੇਟੀ ਦੇ ਅਧੀਨ ਇਹ ਭਰਤੀ ਕੀਤੀ ਜਾਂਦੀ ਤੇ ਇਹ ਪਾੜ ਨਾ ਪੈਂਦਾ, ਅਕਾਲੀ ਦਲ ਇੱਕ ਰਹਿੰਦਾ। ਅੱਜ ਦੀ ਰੂਪਰੇਖਾ ਕੁਝ ਹੋਰ ਹੁੰਦੀ, ਜਿਸ ਤਰੀਕੇ ਨਾਲ ਉਹਨੂੰ ਹਮਦਰਦੀ ਮਿਲਣੀ ਸ਼ੁਰੂ ਹੋ ਗਈ ਸੀ, ਹੋ ਸਕਦਾ ਸੀ ਦੋ ਹਜ਼ਾਰ ਸਤਾਈ 'ਚ ਸਰਕਾਰ ਹੀ ਬਣਾ ਲੈਂਦੇ ਆਪਣੀ, ਲੇਕਿਨ ਚੀਮੇ ਦੀ ਬਦੌਲਤ ਜਿਹੜਾ ਸੀ ਇਹ ਪਾੜ ਵੱਧਦਾ ਗਿਆ, ਘਟਿਆ ਨਹੀਂ।
ਹੂੰ
ਅੱਜ ਉਹ ਪਾੜ ਇੱਕ ਇਸ ਤਰ੍ਹਾਂ ਦਾ ਪਾੜ ਵਿੱਚੋਂ ਕਿ ਵੀ ਦੋਵੇਂ ਤਰ੍ਹਾਂ ਇੱਕ ਦੂਜੇ ਦੇ ਬਰਾਬਰ ਤਣਗੀਆਂ ਪੂਰੀ ਹਥਿਆਰ ਲੈ ਕੇ ਆਪੋ ਆਪਣੇ ਸਿਆਸੀ ਹਥਿਆਰ ਲੈ ਕੇ ਉਹ ਉਹਨਾਂ ਦੇ ਖਿਲਾਫ ਬੋਲੀ ਜਾਂਦੇ, ਉਹਨਾਂ ਦੇ ਖਿਲਾਫ ਬੋਲੀ ਜਾਂਦੇ ਆ। ਇਸ ਕਰਕੇ ਚੀਮੇ ਤੋਂ ਸੁਚੇਤ ਰਹਿਣ ਦੀ ਕਹਿੰਦੇ, ਮੈਂ ਸੁਖਬੀਰ ਸਿੰਘ ਬਾਦਲ ਨੂੰ ਵੀ ਕਹਿ ਦਿੱਤਾ, ਮੈਂ ਬਾਕੀ ਲੀਡਰਸ਼ਿਪ ਨੂੰ ਕਹਿੰਦਾ ਵੀ ਇਹ ਖਲਨਾਇਕ ਜੇ ਜੀ।
ਭੱਟੀ ਸਾਹਿਬ, ਤੁਸੀਂ ਇੱਕ ਉਹ ਵੀਡੀਓ ਦੇਖਿਆ ਹੋਣਾ ਹੀਰਾ ਸਿੰਘ ਗਾਬੜੀਆ ਹੋਣਾ ਦਾ, ਜਿਹੜੀ ਆਪਾਂ ਚਰਚਾ ਵੀ ਕਰ ਰਹੇ ਸੀ ਗੈਰ ਰਸਮੀ ਤੌਰ ਦੇ ਉੱਤੇ। ਤੁਹਾਡੀਆਂ ਗੱਲਾਂ ਤੋਂ ਮੈਨੂੰ ਲੱਗਦਾ ਵੀ ਉਸ ਵੀਡੀਓ ਦਾ ਜਿਹੜਾ ਕਰਕਸ ਹੈ ਉਹ ਤੁਹਾਡੀ ਗੱਲ ਨਾਲ ਜੁੜਦਾ। ਹੀਰਾ ਸਿੰਘ ਗਾਬੜੀਆ ਇਹ ਕਹਿੰਦੇ ਆ ਵੀ ਸਾਡੀ ਅਬਜ਼ਰਵਰਾਂ ਦੀ ਜਿਹੜੀ ਆ ਉਹ ਮੀਟਿੰਗ ਹੋਈ ਆ, ਜਿਹੜੇ ਜ਼ਿਲ੍ਹੇ ਦੇ ਅਹੁਦੇਦਾਰ ਸੀਗੇ ਜਿਨ੍ਹਾਂ ਨੇ ਭਰਤੀ ਮੁਹਿੰਮ ਨੂੰ ਹੁੰਗਾਰਾ ਦਵਾਇਆ ਜਾਂ ਜਿਨ੍ਹਾਂ ਨੇ ਭਰਤੀ ਕਰਵਾਈ ਜਾਂ ਜਿਹੜੇ ਸੰਗਤ ਨੂੰ ਉਤਸ਼ਾਹਤ ਕਰਕੇ ਲੈ ਕੇ ਆਏ, ਅਸੀਂ ਕਹਿੰਦੇ ਉਹਨਾਂ ਕੋਲੋਂ ਜ਼ਬਾਨੀ ਤੌਰ ਦੇ ਉੱਤੇ ਇਹ ਮਤਾ ਲੈ ਲਿਆ ਵੀ ਉਹ ਆਪਣੀ ਮਰਜ਼ੀ ਕਰ ਸਕਦੇ ਆ, ਭਾਵ ਕਿ ਜਿਹੜੀ ਹਾਈ ਕਮਾਨ ਹੈ ਆਪਣੀ ਮਰਜ਼ੀ ਕਰ ਸਕਦੀ ਆ। ਕਹਿੰਦੇ ਜ਼ਬਾਨੀ ਤੌਰ ਦੇ ਉੱਤੇ ਅਸੀਂ ਉਹਨਾਂ ਕੋਲੋਂ ਪ੍ਰਵਾਨਗੀ ਲੈ ਲਈ ਹੈ ਤੇ ਗਾਂਹ ਅਸੀਂ ਇਸੇ ਤਰ੍ਹਾਂ ਇਹ ਪ੍ਰਵਾਨਗੀ ਭੂੰਦੜ ਸਾਹਿਬ ਨੂੰ ਦੇ ਦੇਣੀ ਆ, ਕਿਸੇ ਕਿਸਮ ਦੀ ਕੋਈ ਰਾਏ ਨਹੀਂ, ਕੋਈ ਮਸ਼ਵਰਾ ਨਹੀਂ, ਭਾਵ ਕਿ ਉਹਨਾਂ ਨੇ ਹੱਥ ਵਢਾ ਲਏ ਆ ਤੇ ਹੁਣ ਜੋ ਦਿਲ ਕਰੂਗਾ ਉਹ ਕੀਤਾ ਜਾਊਗਾ। ਜਦੋਂ ਪ੍ਰਧਾਨ
ਵੇਖੋ, ਜਿਹੜਾ ਜਿਹੜਾ ਦੋਸ਼ ਬਕਾਇਦਾ ਤੌਰ ਤੇ ਜਿਹੜੀ ਉਹ ਪੰਜ ਮੈਂਬਰੀ ਕਮੇਟੀ ਲਾ ਰਹੀ ਹੈ, ਜਿਹੜਾ ਦੋਸ਼ ਲੋਕ ਲਾ ਰਹੇ ਉਹ ਹੁਣ ਕੰਧ ਤੇ ਲਿਖਿਆ ਸੱਚ ਹੋ ਗਿਆ ਵਾ। ਭਰਤੀ ਕੀਤੀ ਨਹੀਂ ਗਈ, ਭਰਤੀ ਬਣਾਈ ਗਈ ਹੈ। ਹੁਣ ਹੀਰਾ ਸਿੰਘ ਗਾਬੜੀਆ ਇਹ ਦੱਸ ਸਕਦੇ ਵੀ ਉਹਨਾਂ ਦੀ ਕਿੱਥੇ ਮੀਟਿੰਗ ਹੋਈ ਲੋਕਾਂ ਨਾਲ? ਹੀਰਾ ਸਿੰਘ ਗਾਬੜੀਆ ਇਹ ਦੱਸਦੇ ਵੀ ਉਹ ਕੋਈ ਵੀਡੀਓ ਸਾਨੂੰ ਵਿਖਾ ਦਿਓ ਜਿੱਥੇ ਤੁਹਾਡੀ ਮੀਟਿੰਗ ਹੋਈ ਤੇ ਉਹਦੇ 'ਚ ਲੋਕ ਤੁਹਾਨੂੰ ਉੱਠ ਕੇ ਕਹਿੰਦੇ ਹੋਣ ਵੀ ਜਦੋਂ ਤੁਹਾਨੂੰ ਅਧਿਕਾਰ ਦਿੱਤੇ ਸੀ, ਇੱਕ ਮੀਟਿੰਗ ਵਿਖਾ ਦਿਓ।
ਨਹੀਂ, ਮੀਟਿੰਗ ਹੋਈ ਆ ਫੇਸਬੁੱਕ ਤੇ ਉੱਤੇ ਮੈਂ ਫੋਟੋਆਂ ਵੀ ਦੇਖੀਆਂ, ਉਹ ਮੀਟਿੰਗ ਸ਼੍ਰੀ ਹਰਗੋਬਿੰਦਪੁਰ ਸਾਹਿਬ ਦੇ ਵਿੱਚ ਹੋਈ ਆ, ਬਟਾਲਾ ਜ਼ੋਨ ਦੀ ਮੀਟਿੰਗ ਹੋਈ ਆ ਗੁਰਦਾਸਪੁਰ ਹਲਕੇ ਦੀ। ਪਰ ਮੇਰੇ ਕਹਿਣ ਦਾ ਭਾਵ ਵੀ ਜਦੋਂ ਪਾਰਟੀ ਦਾ ਪੁਨਰਗਠਨ ਹੋ ਰਿਹਾ ਤੇ ਇੱਕ ਵਾਰੀ ਤੁਸੀਂ ਫਿਰ ਲੋਕਾਂ ਦੀ ਰਾਏ ਲੈ ਤਾਂ ਲਓ।
ਮੈਂ ਉਹਦੀ ਗੱਲ ਨਹੀਂ ਕਰਦਾ ਜੀ, ਮੈਂ
ਮੇਰਾ ਸਵਾਲ ਇਹ ਆ ਦਰਅਸਲ।
ਮੈਂ ਮੈਂ ਤੁਹਾਨੂੰ ਇਹ ਗੱਲ ਕੀਤੀ ਆ ਵੀ ਜਿਸ ਇਲਾਕੇ 'ਚ ਜੀ ਗਾਬੜੀਆ ਨੂੰ ਕਿਹਾ ਸੀ ਭਰਤੀ ਕੀਤੀ, ਕਿ ਉਹਨਾਂ ਲੋਕਾਂ ਨਾਲ ਮੀਟਿੰਗ ਕੀਤੀ ਨਾ ਕੋਈ? ਭਰਤੀ ਕਰਨ ਵਾਲੇ ਕੀਤੀ ਆ, ਭਰਤੀ ਤੋਂ ਬਾਅਦ ਕੀਤੀ, ਫਿਰ ਤਾਂ ਅਸੀਂ ਕਹਿ ਦਈਏ ਵੀ ਸਾਨੂੰ ਉਹਨਾਂ ਅਧਿਕਾਰ ਦੇ ਦਿੱਤੇ ਨੇ। ਜੇ ਤੁਸੀਂ ਹਰਗੋਬਿੰਦਪੁਰ ਇਲਾਕੇ 'ਚ ਇੱਕ ਮੀਟਿੰਗ ਅਬਜ਼ਰਵਰ ਕਰਦੇ ਹੋ, ਉੱਥੇ ਤੁਸੀਂ ਕਹਿੰਦੇ ਹੋ ਵੀ ਸਾਨੂੰ ਅਧਿਕਾਰ ਦੇ ਦਿੱਤੇ ਨੇ ਸਾਰੇ ਵਰਕਰਾਂ ਨੇ ਵੀ ਤੁਸੀਂ ਡੈਲੀਗੇਟ, ਤੁਸੀਂ ਆਪ ਡੈਲੀਗੇਟ ਆਪੇ ਚੁਣ ਲਓ ਤੁਸੀਂ। ਮੈਂ ਕਹਿੰਦਾ ਵੀ ਜਦੋਂ ਭਰਤੀ ਤੁਸੀਂ ਕੀਤੀ ਉਦੋਂ ਤੁਸੀਂ ਮੀਟਿੰਗ ਕਿੱਥੇ ਕੀਤੀ ਆਪਣੀ ਦੱਸ ਦਿਓ।
ਜੇ ਤੋਂ ਮੀਟਿੰਗ ਕੀਤੀ ਹੈ ਤਾਂ ਉਹਦੀ ਵੀਡੀਓ ਜ਼ਾਹਿਰ ਕਰਦੇ ਵੀ ਆਹ ਵੇਖੋ ਲੋਕ ਸਾਨੂੰ ਅਧਿਕਾਰ ਦੇਣ ਡੇ ਜੀ, ਅਸੀਂ ਮੀਟਿੰਗ ਕੀਤੀ, ਸਾਨੂੰ ਲੋਕਾਂ ਨੇ ਕਿਹਾ ਤੁਸੀਂ ਆਪਣੇ ਲੈਵਲ ਤੇ ਚੁਣ ਲਓ ਤੁਸੀਂ। ਇਹ ਤੇ ਫਿਤਰਤ ਇਹਨਾਂ ਦੀ, ਇਹ ਫਿਤਰਤ ਵੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਚੋਣ ਕਰਨੀ ਹੋਵੇ ਤੇ ਅਧਿਕਾਰ ਉਸ ਬੰਦੇ ਨੂੰ ਜਿਹੜਾ ਉਹਦਾ ਮੈਂਬਰ ਹੀ ਨਹੀਂ, ਉਸ ਉਸ ਪਾਰਲੀਮੈਂਟ ਦਾ ਮੈਂਬਰ ਹੀ ਨਹੀਂ ਹੈਗਾ ਉਹ, ਉਹਨੂੰ ਅਧਿਕਾਰ ਦੇ ਦਿੱਤੇ ਜੀ ਅਸੀਂ। ਕੀ ਲਿਖਤੀ ਅਧਿਕਾਰ ਮਿਲਦੇ ਆ? ਨਹੀਂ ਤੇ ਦੋ ਬਾਹਾਂ ਖੜੀਆਂ ਕਰਕੇ ਬਲੇ ਸੁਣ ਹਾਲ ਪਵੇ, ਅੱਧੇ ਬੰਦੇ ਕਹਿੰਦੇ ਅੱਧੇ ਨਹੀਂ ਵੀ ਕਹਿੰਦੇ ਉੱਥੇ। ਇਸ ਕਰਕੇ ਅਸੀਂ ਉਹਨਾਂ ਨੂੰ ਕਹਿੰਦੇ ਵੀ ਠੀਕ ਤੁਹਾਨੂੰ ਅਧਿਕਾਰ ਦਿੱਤੇ, ਆਪੇ ਮੈਂ ਰੱਜੀ ਪੁੱਜੀ, ਆਪੇ ਮੇਰੇ ਬੱਚੇ ਜੀ, ਉਹ ਹਾਲ ਤੁਹਾਡਾ ਹੈਗਾ। ਤੁਸੀਂ ਕਹਿੰਦੇ ਵੀ ਸਾਨੂੰ ਅਧਿਕਾਰ ਦੇ ਦਿੱਤੇ, ਜਿੱਦਾਂ ਸਾਨੂੰ ਜ਼ਬਾਨੀ ਅਧਿਕਾਰ ਮਿਲੇ ਇਦਾਂ ਹੀ ਗਏ ਭੂੰਦੜ ਸਾਹਿਬ ਨੂੰ, ਭੂੰਦੜ ਸਾਹਿਬ ਨੇ ਚੋਣ ਕਰ ਲੈਣੀ, ਚਲੋ ਠੀਕ ਗੱਲ ਮੁੱਕੀ, ਝਗੜਾ ਮੁੱਕਾ ਜੀ। ਭਰਤੀ ਕਿੱਥੇ ਆ ਫਿਰ? ਵਿਖਾਓ ਭਰਤੀ ਕਿੱਥੇ ਆ? ਕਿਸੇ ਪਿੰਡ ਜਾ ਕੇ ਪੁੱਛ ਲਓ, ਕਹਿੰਦੇ ਭਰਤੀ ਕਰਨ ਤੇ ਆਈ ਕੋਈ ਨਹੀਂ। ਲੋਕਾਂ ਨੂੰ ਬੇਵਕੂਫ ਬਣਾਉਣ ਦੀ ਕੋਸ਼ਿਸ਼ ਨਾ ਕਰੋ। ਅੱਗੇ ਤੁਸੀਂ ਹਾਸ਼ੀਏ ਤੇ ਗਏ ਹੋ, ਅੱਜ ਤੁਸੀਂ ਭੋਂ ਤੇ ਬੈਠੇ ਹੋ, ਜ਼ਮੀਨ ਤੇ ਬੈਠੇ ਹੋ, ਤੁਹਾਡਾ ਡਿੱਗਿਆ ਨੁਕਸਾਨ ਵੀ ਕੋਈ ਨਹੀਂ ਹੋਣਾ। ਤੇ ਜੇ ਉੱਠਣਾ ਵਾ ਤੇ ਫਿਰ ਲੋਕਾਂ ਦੇ ਕੋਲੇ ਸੱਚ ਪਰੋਸ ਕੇ ਤੇ ਆਪਣੀ ਗਲਤੀ ਮੰਨ ਕੇ ਤੇ ਲੋਕਾਂ ਨੂੰ ਨਾਲ ਲੈ ਕੇ ਤੁਰਨਾ ਪਊਗਾ। ਏਦਾਂ ਗੱਲ ਨਹੀਂ ਬਣਨੀ। ਹੀਰਾ ਸਿੰਘ ਗਾਬੜੀਆ ਤੋਂ ਹੀ ਬੰਦਾ ਵਾ ਜਿਹਨੇ ਚੌਦਾਂ ਜਨਵਰੀ ਦੋ ਹਜ਼ਾਰ ਪੱਚੀ ਨੂੰ ਮਾਘੀ ਦੇ ਮੇਲੇ ਤੇ ਜਿਹੜੀ ਕਾਨਫਰੰਸ ਕੀਤੀ ਸੀ, ਉੱਥੇ ਕੀ ਕਿਹਾ ਸੀਗਾ? ਮਤਾ ਪਾਸ ਕੀਤਾ ਸੀ ਵੀ ਜਿਹੜਾ ਫਖਰ ਕੌਮ ਵਾਪਸ ਕੀਤਾ ਜਾਵੇ, ਅਕਾਲ ਤਖਤ ਤੇ ਮਤੇ ਨਹੀਂ ਭੇਜੇ ਜਾਂਦੇ, ਅਕਾਲ ਤਖਤ ਦੇ ਬਕਾਇਦਾ ਤੌਰ ਤੇ ਬੇਨਤੀਆਂ ਕੀਤੀਆਂ ਜਾਂਦੀਆਂ, ਅਪੀਲਾਂ ਕੀਤੀਆਂ ਜਾਂਦੀਆਂ ਨੇ, ਦਲੀਲਾਂ ਭੇਜੀਆਂ ਜਾਂਦੀਆਂ ਨੇ। ਤੁਸੀਂ ਮਤੇ ਪਾਉਣ ਡੇ ਹੋ। ਪਹਿਲਾਂ ਵੀ ਉਸ ਉਹਨੂੰ ਬਦਨਾਮ ਕੀਤਾ ਉਦੋਂ, ਹੁਣ ਦੂਜੀ ਵਾਰੀ ਫਿਰ ਉਹਦੀ ਵਾਰੀ ਹੈ ਕਿ ਬਦਨਾਮ ਹੋਣ ਦੀ, ਉਹ ਪਤਾ ਨਹੀਂ ਕਿਹੜੀ ਮਿੱਟੀ ਦਾ ਬਣਿਆ ਉਹ ਵੀ ਚੁੱਪ ਕਰਕੇ ਬਿਆਨ ਦਿੱਤਾ, ਬਸ ਠੀਕ, ਚੁੱਪ ਹੀ ਕਰ ਰੋ ਵੀ ਠੀਕ ਹੈ ਜੀ, ਅਸੀਂ ਜਾ ਰਹੇ ਜਾ ਕੇ ਮਿਲਦੇ ਭੂੰਦੜ ਸਾਹਿਬ, ਦੱਸ ਦਿਆਂਗੇ ਲੋਕਾਂ ਦੀ ਰਾਏ, ਦੱਸ ਦਿਆਂਗੇ ਲੋਕਾਂ ਨੇ ਤੁਹਾਨੂੰ ਕੀ ਕਿਹਾ ਸੀ, ਜਾ ਕੇ ਦੱਸ ਦਿਆਂਗੇ ਅਸੀਂ। ਤੁਸੀਂ ਤਾਂ ਸਪਸ਼ਟ ਕਰ ਦਿੱਤਾ ਵੀ ਤੁਸੀਂ ਭਰਤੀ ਨਹੀਂ ਕੀਤੀ, ਤੁਹਾਨੂੰ ਲੋਕਾਂ ਦਾ ਸਹਿਯੋਗ ਨਹੀਂ ਮਿਲਿਆ, ਮੈਂਡੇਟ ਨਹੀਂ ਮਿਲਿਆ। ਤੁਸੀਂ ਕਹੋਗੇ ਜੀ ਬਾਈ ਲੱਖ ਭਰਤੀ ਕਰ ਲਈ ਜੀ, ਪੱਚੀ ਲੱਖ, ਜਿੰਨੀ ਮਰਜ਼ੀ ਕਹਿ ਦਿਓ, ਕਹਿਣ ਦੀ ਕਿਹੜੀ ਗੱਲ ਆ। ਵੇਖੋ ਇਹ ਭਰਤੀ ਬੋਗਸ ਵੀ ਹੈਗੀ ਤੇ ਜ਼ਰੂਰਤ ਵੀ ਇਹਦੀ ਹੈਗੀ ਸੀ। ਬੋਗਸ ਕਿਉਂ ਹੈਗੀ, ਭਰਤੀ ਕੀਤੀ ਨਹੀਂ ਗਈ? ਜ਼ਰੂਰਤ ਇਸ ਕਰਕੇ ਵੀ ਜਿਹੜਾ ਚੋਣ ਕਮਿਸ਼ਨ ਆ ਉਹਨੂੰ ਬਕਾਇਦਾ ਤੌਰ ਤੇ ਸੰਵਿਧਾਨ ਦੇ ਮੁਤਾਬਕ ਇਹ ਭੇਜਣਾ ਪੈਣਾ ਸੀ ਵੀ ਅਸੀਂ ਇਹ ਭਰਤੀ ਕੀਤੀ ਆ, ਇਹਦੇ ਵਿੱਚ ਡੈਲੀਗੇਟ ਇਹਨੇ ਚੁਣੇ ਗਏ ਨੇ ਤੇ ਡੈਲੀਗੇਟਾਂ ਨੇ ਕਿਹਾ ਆਹ ਪ੍ਰਧਾਨ ਤੇ ਆਹ ਜਨਰਲ ਸੈਕਟਰੀ ਚੁਣ ਲਿਆ। ਉਹ ਲੋੜ ਸੀਗੀ। ਬੋਗਸ ਭਰਤੀ ਕਰਕੇ ਤੁਸੀਂ ਆਪਣੀ ਲੋੜ ਪੂਰੀ ਕਰ ਰਹੇ ਹੋ। ਇਸ ਕਰਕੇ ਜਿਹੜੇ ਗਾਬੜੀਆ ਸਾਹਿਬ ਆ ਉਹਨਾਂ ਨੂੰ ਜੇ ਅਸੀਂ ਕਹੀਏ ਨਹੀਂ ਵੀ ਆਓ ਅਕਾਲ ਤਖਤ ਤੇ ਆਓ, ਉਹਦੇ ਆ ਜਾਣਾ, ਕੋਈ ਫਰਕ ਨਹੀਂ ਪੈਂਦਾ ਲੋਕਾਂ ਇਹਨਾਂ ਨੂੰ। ਇਹ ਵੀ ਅਕਾਲ ਤਖਤ ਨੂੰ ਕੀ ਸਮਝਦੇ ਨੇ ਇਹ ਲੋਕ? ਅਕਾਲ ਤਖਤ ਤੁਹਾਡੇ ਸਾਡੇ ਵਾਸਤੇ ਆ, ਇਹਨਾਂ ਵਾਸਤੇ ਅਕਾਲ ਤਖਤ ਕੋਈ ਨਹੀਂ ਹੈਗਾ। ਇਹਨਾਂ ਵਾਸਤੇ ਕੁਰਸੀ ਅਕਾਲ ਤਖਤ ਆ, ਇਹਨਾਂ ਵਾਸਤੇ ਇਹ ਵੀ ਸਾਨੂੰ ਕੁਰਸੀ ਮਿਲਣੀ ਚਾਹੀਦੀ ਆ, ਐਮ ਐਲ ਏ ਬਣ ਜਾਈਏ ਅਸੀਂ, ਮੰਤਰੀ ਬਣੀਏ, ਸਾਨੂੰ ਕੋਈ ਫਰਕ ਨਹੀਂ ਪੈਂਦਾ ਉਹਦੇ 'ਚ। ਜੇ ਕਿਤੇ ਅਕਾਲ ਤਖਤ ਦੀ ਮਾੜਾ ਮੋਟਾ ਵੀ ਇਹਨਾਂ ਦੇ ਵਿੱਚ ਕਣ ਹੁੰਦਾ।
ਤੇ ਜਿਹੜੀਆਂ ਗਲਤੀਆਂ ਚੀਮੇ ਨੇ ਕੀਤੀਆਂ ਉਸੇ ਸਾਰੇ ਫੜ ਕੇ ਰੋਕਦੇ ਪਾਸੇ ਜਾ ਵੀ ਤੈਨੂੰ ਅਧਿਕਾਰ ਨਹੀਂ ਕੋਈ ਗੱਲ ਕਰਨ ਦਾ, ਆਪੇ ਕਰਾਂਗੇ ਅਸੀਂ। ਤੁਸੀਂ ਉਹਦੇ ਪਿੱਛੇ ਜੋ ਕਹੀ ਗਿਆ ਮੰਨੀ ਗਏ, ਚੁੱਪ ਕਰੀ ਗਏ, ਇਹਦਾ ਮਤਲਬ ਤੁਹਾਨੂੰ ਲੋਕ ਅਕਾਲ ਤਖਤ ਦੀ ਕੋਈ ਪਰਵਾਹ ਨਹੀਂ ਹੈਗੀ, ਪਰਵਾਹ ਕੁਰਸੀ ਦੀ ਹੈ, ਕੁਰਸੀ ਨਹੀਂ ਮਿਲਣੀ ਜੋ ਮਰਜ਼ੀ ਕਰ ਲਓ ਏਦਾਂ। ਜੀ
ਜੀ ਡਾਕਟਰ ਸਾਹਿਬ, ਆਪਾਂ ਗੱਲ ਕਰਦੇ ਹਾਂ ਜਥੇਦਾਰ ਕੁਲਦੀਪ ਸਿੰਘ ਗੜਗੱਜ ਹੋਣਾਂ ਦੀ। ਉਹ ਇੱਕ ਗੱਲ ਕਰਦੇ ਆ ਵੀ ਸਾਹਿਬ ਸ਼੍ਰੀ ਗੁਰੂ ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਨਹੀਂ ਪੰਜ ਸਾਹਿਬਜ਼ਾਦੇ ਸੀਗੇ। ਇਹ ਗੱਲ ਮਾੜਾ ਜਿਹਾ ਖੋਲ ਕੇ ਰੱਖਿਓ ਵੀ ਇਹ ਉਹਨਾਂ ਨੇ ਕਿਹੜੇ ਤਰਕ ਦੇ ਨਾਲ ਇਹ ਗੱਲ ਕੀਤੀ ਹੈ।
ਵੇਖੋ, ਇੱਕ ਸਮਾਗਮ ਜਾਂਦੇ ਨੇ, ਉਹ ਭਾਈ ਜੈਤਾ ਜੀ ਦਾ ਸਮਾਗਮ ਹੁੰਦਾ, ਉਹ ਸਮਾਗਮ 'ਤੇ ਜਾਂਦੇ ਆ ਤੇ ਵੇਖੋ ਗੁਰੂ ਸਾਹਿਬ ਦੀ ਕਿੰਨੀ ਦੂਰ ਅੰਦੇਸ਼ੀ ਸੀ। ਜਿਹੜੇ ਲੋਕ ਬਕਾਇਦਾ ਤੌਰ ਤੇ ਸਮਾਜ ਚੋਂ ਪਛੜੇ ਹੋਏ ਸੀਗੇ, ਜਿਹੜੇ ਬਕਾਇਦਾ ਤੌਰ ਤੇ ਸਮਾਜ ਦੇ ਵਿੱਚੋਂ ਵਾਂਝੇ ਸੀ ਆਪਣੀ ਅਧਿਕਾਰਾਂ ਤੋਂ, ਉਹਨਾਂ ਲੋਕਾਂ ਨੂੰ ਤੁਸੀਂ ਵੇਖੋ ਕਿਸ ਤਰੀਕੇ ਨਾਲ ਉਹਨਾਂ ਨੇ ਕੀਤਾ। ਜਦੋਂ ਗੁਰੂ ਸਾਹਿਬ ਦਾ ਸੀਸ ਲੈ ਕੇ ਗਏ ਨੌਵੇਂ ਪਾਤਸ਼ਾਹ ਦਾ ਭਾਈ ਜੈਤਾ ਜੀ, ਉਹ ਜਦੋਂ ਸੀਸ ਲੈ ਕੇ ਜਾਂਦੇ ਨੇ ਤੇ ਗੁਰੂ ਸਾਹਿਬ ਨੂੰ ਗਲੇ ਲਾ ਕੇ ਆਪਣੇ ਰੰਗਰੇਟੇ ਗੁਰੂ ਕੇ ਬੇਟੇ ਕਹਿੰਦੇ ਨੇ। ਇਸ ਕਹਿੰਦੇ ਵੀ ਤੁਹਾਨੂੰ ਰੰਗਰੇਟਿਆਂ ਨੂੰ ਮਾਣ ਹੋਣਾ ਚਾਹੀਦਾ, ਤੁਸੀਂ ਗੁਰੂ ਦੇ ਬੇਟੇ ਹੋ। ਇਸ ਕਰਕੇ ਗੁਰੂ ਸਾਹਿਬ ਦੇ ਚਾਰ ਸਾਹਿਬਜ਼ਾਦੇ ਤੇ ਪੰਜਵੇਂ ਬੇਟੇ ਉਹਨਾਂ ਦੇ ਬਾਬਾ ਰੰਗਰੇਟਾ ਜੀ ਸਨ। ਬਾਬੇ ਰੰਗਰੇਟਾ ਜੀ ਜਦੋਂ ਸੀਸ ਲੈ ਕੇ ਜਾਂਦੇ ਨੇ, ਦਈਆ ਭਾਈਚਾਰੇ ਦਾ ਇੱਕ ਵਿਅਕਤੀ ਜਦੋਂ ਆਪਣਾ ਸੀਸ ਦਿੰਦਾ, ਤੁਹਾਨੂੰ ਸ਼ਾਇਦ ਪਤਾ ਹੋਊਗਾ, ਜਿੱਥੇ ਇਹ ਦਿੱਲੀ ਤੋਂ ਬਾਹਰ ਨਿਕਲ ਕੇ ਠਹਿਰਦੇ ਨੇ, ਤੇ ਉਹ ਕਹਿੰਦਾ ਜੀ ਪਿੱਛੇ ਮੇਰੀ ਜਿਹੜੀ ਮੁਗਲ ਆਰਮੀ ਲੱਗੀ ਆ, ਤੇ ਉਹ ਆਪਣੇ ਮੁੰਡੇ ਨੂੰ ਕੀ ਕਹਿੰਦਾ, ਮੇਰਾ ਸੀਸ ਕੱਟ ਦੇ। ਕਹਿੰਦਾ ਨਾ ਬਾਪੂ ਨਾ, ਕਹਿੰਦਾ ਨਹੀਂ ਕੱਟ ਦੇ ਤੂੰ ਕਹਿੰਦਾ। ਕਹਿੰਦਾ ਕਰੂੰਗਾ ਕੀ? ਕਹਿੰਦਾ ਸੀਸ ਕੱਟ ਕੇ ਤੇ ਇਹਨੂੰ ਇੱਥੇ ਬਕਾਇਦਾ ਤੌਰ ਤੇ ਇੱਕ ਕੱਪੜੇ 'ਚ ਬੰਨ੍ਹ ਕੇ ਰੱਖ ਦੇ। ਜਿਸ ਤਰੀਕੇ ਨਾਲ ਬਾਬਾ ਜੈਤਾ ਜੀ ਆਏ, ਪਿੱਛੇ ਪਿੱਛੇ ਆਰਮੀ ਤੋਂ ਆਣੀ ਹੋਣੀ, ਉਹ ਉਹਨਾਂ ਦਾ ਸੀਸ ਦੇ ਦਿੰਦਾ ਵੀ ਆਹ ਲੋ ਜੀ ਗੁਰੂ ਸਾਹਿਬ ਦਾ ਸੀਸ ਜੀ ਜੈਤਾ ਆਇਆ ਛੱਡ ਕੇ ਚਲੇ ਗਿਆ, ਭੱਜ ਗਿਆ, ਸਾਨੂੰ ਨਹੀਂ ਪਤਾ। ਤੇ ਉੱਥੋਂ ਆਰਮੀ ਸੀਸ ਲੈ ਕੇ ਵਾਪਸ ਚੱਲ ਜਾਂਦੀ ਹੈ। ਲੇਕਿਨ ਫੇਰ ਵੀ ਭਾਈ ਜੈਤਾ ਜੀ ਨੂੰ ਰਸਤੇ ਦੇ ਵਿੱਚ ਜੰਗਲ ਦੇ ਵਿੱਚੋਂ ਆਉਂਦਿਆਂ ਕਿੰਨੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪਿਆ, ਜੇ ਕਿਤੇ ਉਹਦੀ ਸਾਰਾ ਉਲੇਖਣ ਕੀਤਾ ਜਾਵੇ ਨਾ, ਜਿਸ ਤਰ੍ਹਾਂ ਚਾਰ ਸੌ ਦੀ ਫਿਲਮ ਬਣੀ ਸੀ ਨਾ, ਜਿਹੜੀ ਉਹ ਬਣੀ ਸੀ ਐਨੀਮਲ ਐਨੀਮੇਸ਼ਨ ਫਿਲਮ ਬਣੀ ਸੀਗੀ, ਉਹ ਵੇਖਣ ਤੋਂ ਬਾਅਦ ਕੋਈ ਵਿਅਕਤੀ ਨਹੀਂ ਸੀ ਜਿਹਦੀ ਅੱਖਾਂ 'ਚ ਅੱਥਰੂ ਨਹੀਂ ਸੀ ਹੈਗੇ।
ਐਨੀਮੇਸ਼ਨ ਜੀ,
ਇਸੇ ਤਰ੍ਹਾਂ ਭਾਈ ਜੈਤਾ ਜੀ ਦੀ ਜੇ ਕਿਤੇ ਫਿਲਮ ਬਣ ਜਾਵੇ ਨਾ, ਤੇ ਉਹ ਫਿਲਮ ਵੇਖਣ ਤੋਂ ਬਾਅਦ ਕੋਈ ਵਿਅਕਤੀ ਨਹੀਂ ਜਿਹਦੀ ਅੱਖਾਂ 'ਚ ਅੱਥਰੂ ਨਹੀਂ ਹੋਣਗੇ। ਇੰਨੀਆਂ ਮੁਸੀਬਤਾਂ ਝੱਲ ਕੇ ਤੇ ਫਿਰ ਪੁੱਛਦੇ ਗੁਰੂ ਸਾਹਿਬ ਨੇ ਉਹਨੂੰ ਆਪਣੇ ਹਿੱਕ ਨਾਲ ਲਾ ਕੇ ਕਿਹਾ ਸੀ ਰੰਗਰੇਟੇ ਗੁਰੂ ਕੇ ਬੇਟੇ। ਏਡਾ ਵੱਡਾ ਮਾਣ ਦਿੱਤਾ ਸੀ ਉਹਨਾਂ ਨੂੰ, ਹੋਰ ਕਿਸੇ ਨੂੰ ਨਹੀਂ ਦਿੱਤਾ ਜੀ। ਸਿਰਫ ਇਸੇ ਕਰਕੇ ਹੀ ਵੀ ਸਮਾਜ ਦੇ ਵਿੱਚ ਇਹਨਾਂ ਲੋਕਾਂ ਨੂੰ ਕਿਸ ਤਰ੍ਹਾਂ ਵਸਾਰਿਆ ਜਾ ਰਿਹਾ, ਤੇ ਅਸੀਂ ਇਹਨੂੰ ਗੁਰੂ ਦੀ ਹਿੱਕ ਨਾਲ ਜੋੜਦੇ ਹਾਂ, ਆਪਣੀ ਹਿੱਕ ਨਾਲ ਲਾਉਂਦੇ ਇਹਨੂੰ ਅਸੀਂ।
ਹੂੰ
ਇਸ ਕਰਕੇ ਉਹਨਾਂ ਨੂੰ ਇਹ ਮਾਣ ਹਾਸਲ ਹੈ ਸੀ। ਇਸ ਕਰਕੇ ਉਹਨੇ ਭਾਈ ਕੁਲਦੀਪ ਸਿੰਘ ਨੂੰ ਕਿਹਾ ਵੀ ਚਾਰ ਸਾਹਿਬਜ਼ਾਦੇ ਦੇ ਇੱਕ ਪੰਜ ਬੇਟੇ ਸੀ ਗੁਰੂ ਸਾਹਿਬ ਦੇ, ਜਿਹਨੂੰ ਪੰਜਵੇਂ ਬੇਟੇ ਨੂੰ ਹਿੱਕ ਨਾਲ ਲਾ ਕੇ ਉਹਨਾਂ ਕਿਹਾ ਸੀ ਕਿ ਰੰਗਰੇਟੇ ਗੁਰੂ ਕੇ ਬੇਟੇ ਜੀ।
ਜੀ Bhatt Sahib, Pratap Singh Bajwa leader of opposition, ਵਿਰੋਧੀ ਧਿਰ ਦੇ ਨੇਤਾ, ਸਰਕਾਰ ਤੇ ਪੂਰਾ ਤੰਜ਼ ਕੱਸਦੇ ਆ, ਸਰਕਾਰ ਨੂੰ ਲੰਮੇ ਹੱਥੀ ਲੈਂਦੇ ਆ। ਉਹ ਕਹਿ ਰਹੇ ਆ ਵੀ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਆ ਵੱਸੋਂ ਬਾਹਰ ਹੋ ਗਈ ਆ, ਪੁਲਿਸ ਪ੍ਰਸ਼ਾਸਨ, ਪੁਲਿਸ ਦਾ ਪੂਰਾ ਅਦਾਰਾ ਡਿਸਮੈਂਟਲ ਕਰ ਦਿਓ, ਇਹਨੂੰ ਢਾਹ ਦਿਓ ਤੇ ਨਵੇਂ ਸਿਰਿਓਂ ਬਣਾਓ। ਹੁਣ ਪ੍ਰਤਾਪ ਬਾਜਵਾ ਜਦੋਂ ਇਹ ਗੱਲ ਕਹਿ ਰਹੇ ਆ ਤੇ ਉਸੇ ਦੌਰਾਨ ਪੰਜਾਬ ਦੇ ਜਿਹੜੇ ਗਵਰਨਰ ਹੈ ਗੁਲਾਬ ਚੰਦ ਕਟਾਰੀਆ ਸਾਹਿਬ, ਉਹ ਵੀ ਬਾਰਡਰ ਏਰੀਆ ਦੇ ਵਿੱਚ ਨੇ, ਨਸ਼ੇ ਨੂੰ ਲੈ ਕੇ ਉਹ ਵੀ ਚਿੰਤਤ ਨੇ। ਦੂਜੇ ਪਾਸੇ ਇੱਕ ਪੁਲਿਸ ਮੁਲਾਜ਼ਮ ਲੜਕੀ ਜਿਹੜੀ ਆ ਉਹ ਫੜੀ ਜਾਂਦੀ ਆ, ਉਹ ਕਾਫੀ ਵਿਵਾਦਾਂ ਦੇ ਵਿੱਚ ਆ ਪਿਛਲੇ ਕਈ ਦਿਨਾਂ ਤੋਂ, ਮੈਨੂੰ ਲੱਗਦਾ ਵਿਸਾਖੀ ਤੱਕ ਅਜੇ ਖਬਰ ਏ ਅਜੇ ਚੱਲੂਗੀ, ਹੋਰ ਅਜੇ ਲੰਮਾ ਚੱਲੂਗੀ ਖਬਰ ਏ। ਪਰ ਜਦੋਂ Pratap Bajwa leader of opposition ਨੇ, ਜਿਹੜੇ ਵਿਰੋਧੀ ਧਿਰ ਦੇ ਨੇਤਾ ਨੇ, ਜਦੋਂ ਉਹ ਇੰਨੀ ਗੱਲ ਕਹਿੰਦੇ ਆ ਤਾਂ ਫਿਰ ਇਹ ਤੇ ਥੋੜਾ ਜਿਹਾ ਗੌਰ ਕੀਤਾ ਜਾਣਾ ਬਣਦਾ ਵੀ ਕੀ ਪੁਲਿਸ ਦੇ ਵਿੱਚ ਵੱਡੇ ਪੱਧਰ ਤੇ ਤਬਦੀਲੀਆਂ ਤੋਂ ਬਾਅਦ ਵੀ ਪੁਲਿਸ ਜਿਹੜੀ ਆ ਉਹ ਆਪਣੀ ਕੰਮ ਜਾਂ ਆਪਣੀ ਕਾਰਜਸ਼ੈਲੀ ਦੇ ਵਿੱਚ ਕੋਈ ਸੁਧਾਰ ਨਹੀਂ ਲਿਆ ਰਹੀ ਜਾਂ ਕੰਮ ਨੂੰ ਜਿਹੜਾ ਵਾ ਉਹ ਸਹੀ ਢੰਗ ਦੇ ਨਾਲ ਨਹੀਂ ਕਰ ਰਹੀ।
ਵੇਖੋ, ਜਿਹੜੀ ਪ੍ਰਤਾਪ ਸਿੰਘ ਬਾਜਵਾ ਜੋ ਮਰਜ਼ੀ ਕਹੀ ਜਾਣ, ਇਹਦੇ ਤੇ ਕੋਈ ਸ਼ੱਕ ਵਾਲੀ ਗੱਲ ਨਹੀਂ ਵੀ ਜਦੋਂ ਕਿਤੇ ਪੂਰੇ ਇੰਡੀਆ ਦੇ ਵਿੱਚ ਕਿਸੇ ਕੇਸ ਦੀ ਤਫਤੀਸ਼ ਨਹੀਂ ਸੀ ਹੁੰਦੀ ਤੇ ਕਹਿੰਦੇ ਸੀ ਪੰਜਾਬ ਪੁਲਿਸ ਨੂੰ ਦੇ ਦਿਓ। ਇੰਨਾ ਮਾਣ ਸੀ ਪੁਲਿਸ ਦੇ ਉੱਤੇ ਵੀ ਇਹ ਤੁਹਾਨੂੰ ਸਭ ਕੁਝ ਜਿਹੜਾ ਸੀ ਕੰਗਣ ਕਰਕੇ ਦੱਸ ਦੂ ਵੀ ਕਿਹਦਾ ਕਸੂਰ ਤੇ ਕੀ ਕਹਾਣੀ ਹੈਗੀ ਹੈ। ਕਈ ਕੇਸ ਕੀਤੇ ਪਹਿਲਾਂ। ਇਹ ਕਦੋਂ ਦੀ ਗੱਲ? ਜਦੋਂ ਪੰਜਾਬ ਪੁਲਿਸ ਕਰਪਸ਼ਨ ਫ੍ਰੀ ਸੀ, ਸਾਡੀਆਂ ਅਦਾਲਤਾਂ ਕਰਪਸ਼ਨ ਫ੍ਰੀ ਸੀ, ਸਾਡੇ ਵਕੀਲ ਜਿਹੜੇ ਸੀ ਆਪਣੀ ਬਕਾਇਦਾ ਤੌਰ ਤੇ ਇਖਲਾਕ ਨੂੰ ਸਮਝਦੇ ਸੀ। ਅੱਜ ਜੱਜ ਵੀ ਵਿਕਦੇ ਨੇ, ਵਕੀਲ ਵੀ ਵਿਕਦੇ ਤੇ ਪੁਲਿਸ ਵੀ ਵਿਕਦੀ ਹੈ। ਪਹਿਲੇ ਨੰਬਰ ਤੇ ਰਹਿਣ ਵਾਲੀ ਪੁਲਿਸ ਅੱਜ ਬਾਈਵੇਂ ਨੰਬਰ ਤੇ ਆ ਗਈ। ਤੁਸੀਂ ਵੇਖੋ, ਜਿਹੜੀ ਉਹ ਬੀਬੀ ਫੜੀ ਗਈ ਹੈ ਅਮਨਦੀਪ ਕੌਰ, ਕੀ ਮੁੱਖ ਮੰਤਰੀ ਸਾਹਿਬ ਉਹਦੀ ਦੋ ਕਰੋੜ ਦੀ ਕੋਠੀ ਢਾਉਣ ਵਾਸਤੇ ਬੁਲਡੋਜ਼ਰ ਭੇਜਣਗੇ? ਭੇਜੇ ਬੁਲਡੋਜ਼ਰ? ਅੱਜ ਤੱਕ ਜਿੰਨੀਆਂ ਵੀ ਕੰਧਾਂ ਢਾਈਆਂ ਤੁਸੀਂ ਵੇਖੋ, ਕਈ ਪਲਸਤਰ ਕੀਤੇ ਕਿ ਪਲਸਤਰ ਵੀ ਨਹੀਂ ਕੀਤੇ, ਢਾਈਆਂ ਜਿਹੜੀਆਂ ਗਰੀਬਾਂ ਦੀਆਂ ਢਾਈਆਂ ਨੇ। ਤੁਹਾਡੀ ਬੇੜੀ ਠਿੱਲ ਜੇ ਤੁਹਾਡਾ ਭਲਾ ਕਿੱਥੇ ਹੋਊਗਾ? ਤੁਸੀਂ ਕਹਿੰਦੇ ਨਸ਼ੇ ਦੀਆਂ ਬਣੀਆਂ ਨੇ। ਇੱਕ
ਉਹਦੇ ਬੀਬੀ ਦੇ ਕਹਿੰਦੇ ਲਿੰਕ ਹੀ ਬੜੇ ਵੱਡੇ ਆ, ਵੱਡੇ ਅਫਸਰਾਂ ਦੇ ਨਾਲ ਆ, ਕਹਿੰਦੇ ਲਿੰਕ ਬਹੁਤ, ਉਹਦੇ ਤਾਲੁਕਾਤ ਹੀ ਬਹੁਤ।
ਉਹ 'ਚ ਬਾਜਵਾ ਸਾਹਿਬ ਕਹਿੰਦੇ ਦੋ ਮੰਤਰੀ ਵੀ ਫਸਦੇ ਉਹ 'ਚ। ਇਸ ਲਈ ਉਹਨਾਂ ਕਿਹਾ ਵੀ ਇਸ ਕੇਸ ਦੀ ਐਨ ਆਈ ਏ ਕੋਲ ਤਫਤੀਸ਼ ਕੀਤ ਕਰਾਈ ਜਾਵੇ, ਉਹ 'ਚ ਅਫਸਰ ਵੀ ਫਸਣਗੇ ਤੇ ਦੋ ਮੰਤਰੀ ਵੀ ਫਸਣਗੇ ਇਹਦੇ 'ਚ ਉਹਦੇ।
ਬੀਬੀ ਮੂੰਹ ਮੱਥੇ ਵੀ ਚੰਗੀ ਲੱਗਦੀ, ਕੋਈ ਸ਼ੱਕ ਵਾਲੀ ਗੱਲ ਨਹੀਂ। ਉਹਦੇ ਬਾਰੇ ਇਹ ਵੀ ਚਰਚਾ ਵੀ ਉਸ ਬੀਬੀ ਨੂੰ ਰੰਗੇ ਹੱਥੀਂ ਉਹਦੇ ਪਤੀ ਨੇ ਕਿਸੇ ਅਫਸਰ ਨੂੰ ਫੜਿਆ ਸੀਗਾ ਤੇ ਮੁੜ ਕੇ ਉਹਨੇ ਛੱਡ ਦਿੱਤਾ ਸੀ, ਤੂੰ ਮੇਰੇ ਕੰਮ ਦੀ ਨਹੀਂ ਹੈਗੀ, ਜਾ ਜਿੱਥੇ ਮਰਜ਼ੀ ਜਾ। ਮੁੜ ਕੇ ਉਹ ਬੀਬੀ ਆਪਣੇ ਕੰਮ ਕਰਦੀ, ਜੋ ਜੋ ਕੀਤਾ ਉਹਨੇ ਕਰ ਕਰ ਸਨੀ ਕੀਤੀ ਕੀਤੀ ਹੈ। ਇੱਕ ਬੀਬੀ ਕਾਂਸਟੇਬਲ, ਉਹਦਾ ਪਿਛੋਕੜ ਕੋਈ ਮੈਡੀਕਲ ਨਾਲ ਜੁੜਦਾ, ਉਹਦੀ ਹਸਪੀਟਲ ਡਿਊਟੀ ਕੀ ਲਾਤੀ ਹੈ ਜੀ, ਦਸ ਵਜੇ ਤੋਂ ਲੈ ਕੇ ਤੇ ਬਕਾਇਦਾ ਤੌਰ ਤੇ ਦੋ ਵਜੇ ਤੇ ਡਿਊਟੀ ਕਰਦੀ ਹੈ ਤੇ ਇਕੱਤੀ ਵਾਰੀ ਉਹਦੀ ਟ੍ਰਾਂਸਫਰ ਹੋਈ ਹੈ ਤੇ ਦੋ ਵਾਰੀ ਸਸਪੈਂਡ ਵੀ ਹੋ ਚੁੱਕੀ ਹੈ।
ਆ ਨਰਸ ਲੱਗੀ।
ਉਹ ਟ੍ਰਾਂਸਫਰ ਕਿਹੜੇ ਅਫਸਰ ਕਰਾਉਂਦੇ ਰਹਿੰਦੇ ਉਹਦੀ? ਸਤਪਾਲ ਸਿੰਘ ਸਬ ਇੰਸਪੈਕਟਰ ਕੀ ਕਹਿੰਦੇ ਆ? ਕਹਿੰਦੇ ਇਹ ਬੀਬੀ ਦੀ ਡਿਊਟੀ ਸਾਡੇ ਨਾਲ ਲੱਗ ਗਈ ਕਿਤੇ ਰੇਡ ਕਰਨ ਦੀ ਸੀ, ਦੋ ਬੀਬੀਆਂ ਦੀ ਸੀ, ਤੇ ਮੈਨੂੰ ਕਹਿ ਦਿੱਤਾ ਗਿਆ ਵੀ ਆਹ ਫੋਨ ਨੰਬਰ ਤੇ ਇਹਨੂੰ ਬੀਬੀਆਂ ਨੂੰ ਫੋਨ ਕਰ ਲਓ ਤੁਸੀਂ, ਜੇ ਰੇਡ ਕਰਨਾ ਲੈ ਜਾਓ ਉਹਨਾਂ ਨੂੰ, ਕਿ ਉੱਥੇ ਲੇਡੀਜ਼ ਰੇਡ ਕਰਨਾ ਸੀ। ਜਦੋਂ ਬੀਬੀ ਇੱਕ ਨੂੰ ਕਹਿ ਦਿੱਤਾ ਤਾਂ ਕਹਿੰਦੀ ਮੈਂ ਆ ਰਹੀ ਹਾਂ ਜੀ, ਤੇ ਜਿਹੜੀ ਇਹ ਬੀਬੀ ਸੀ ਇਹ ਕਹਿੰਦੀ ਮੈਂ ਤਾਂ ਨਹੀਂ ਆਉਂਦੀ, ਮੈਂ ਤਾਂ ਰੇਡ ਨਹੀਂ ਜਾਂਦੀ ਮੈਂ। ਤੇ ਮੈਂ ਜਦੋਂ ਇਹਦੀ ਸਸਪੈਂਸ਼ਨ ਦੀ ਰਪਟ ਲਿਖਣ ਲੱਗਾ ਤੇ ਮੈਨੂੰ ਐਸਪੀ ਦਾ ਫੋਨ ਆ ਗਿਆ ਵੀ ਕੋਈ ਵੀ ਕਾਰਵਾਈ ਕਰਨ ਤੋਂ ਪਹਿਲਾਂ ਮੈਨੂੰ ਮਿਲਣਾ ਤੂੰ। ਮੈਂ ਸਤਪਾਲ ਸਿੰਘ ਦੀ ਇੰਟਰਵਿਊ ਆਪਣੀ ਸੁਣੀ ਹੈ ਟੀਵੀ ਦੇ ਉੱਤੇ, ਉਹ ਕਹਿੰਦਾ ਜਦੋਂ ਮੈਂ ਉੱਥੇ ਗਿਆ, ਇਹ ਬੀਬੀ ਉਹ ਐਸਪੀ ਨਾਲ ਬਹਿ ਕੇ ਬਿਸਕੁਟ ਖਾ ਰਹੀ ਹੈ, ਚਾਹ ਪੀ ਰਹੀ ਹੈ, ਤੇ ਮੈਂ ਸਬ ਇੰਸਪੈਕਟਰ ਹਾਂ ਤੇ ਮੈਂ ਖੜਾ ਹਾਂ ਉੱਥੇ। ਮੈਨੂੰ ਉਸ ਐਸਪੀ ਨੇ ਬਹਿਣ ਵਾਸਤੇ ਵੀ ਨਹੀਂ ਕਿਹਾ। ਕਹਿੰਦਾ ਮੈਂ ਗਿਲਾ ਵੀ ਕੀਤਾ ਉੱਥੇ, ਲੇਕਿਨ ਐਸਪੀ ਨੇ ਕੋਈ ਨਹੀਂ ਸੁਣੀ। ਤੇ ਜਿੱਥੋਂ ਤੱਕ ਇੱਥੋਂ ਤੱਕ ਸਾਡੇ ਐਸਪੀ ਆਪ ਗਿਰ ਜਾਣਗੇ, ਜਿਹੜੇ ਅਧਿਕਾਰੀ ਗਿਰ ਜਾਣਗੇ, ਤੇ ਫਿਰ ਉਸ ਫੋਰਸ ਤੋਂ ਤੁਸੀਂ ਕੀ ਆਸ ਰੱਖਦੇ ਹੋ ਤੁਸੀਂ? ਇਸੇ ਕਰਕੇ ਕਹਿੰਦੇ ਮੈਂ ਸੁਝਾਅ ਵੀ ਦੇ ਕੇ ਰਿਟਾਇਰ ਅੱਜ ਮੈਂ ਸੁਝਾਅ ਵੀ ਦਿੱਤਾ ਸੀ ਵੀ ਇੱਕ ਵੱਖਰੇ ਥਾਣੇ ਪੁਲਿਸ ਦੇ ਬਣਾਏ ਜਾਣ, ਜਿੱਥੇ ਇਹਨਾਂ ਨੂੰ ਬਕਾਇਦਾ ਤੌਰ ਤੇ ਤਾਇਨਾਤ ਕੀਤਾ ਜਾਵੇ। ਇਸ ਕਰਕੇ ਉਹ ਬੀਬੀ ਦੀ ਪਹੁੰਚ ਬੜੀ ਸੀ। ਹੁਣ ਉਹਨੇ ਇੱਕ ਤਾਂ ਐਸਪੀ ਦੀ ਗੱਲ ਅਦਾਸੀ ਸਤਪਾਲ ਸਿੰਘ ਦੱਸ ਹੀ ਦਿੱਤੀ ਹੈ। ਅੱਜ ਵੀ ਦੋ ਦੋ ਡੀਐਸਪੀ ਤੇ ਇੱਕ ਐਸਐਸਪੀ ਜਿਹੜਾ ਉਹ ਰਡਾਰ ਤੇ ਹੈ ਇਹਨਾਂ ਦੀ ਪੁੱਛਗਿੱਛ ਦੇ ਵਿੱਚ। ਜੇ ਸਹੀ ਤਰੀਕੇ ਨਾਲ ਉਹਦੀ ਪੁੱਛ ਗਿੱਛ ਵੀ ਤਾਂ ਉਹ ਵੀ ਰਡਾਰ ਤੇ ਆਉਣਗੇ। ਇੱਥੇ ਇੱਕ ਨਹੀਂ, ਇਹੋ ਜਿਹੀਆਂ ਅਨੇਕਾਂ ਕਹਾਣੀਆਂ ਨੇ। ਜਦੋਂ ਦੀਆਂ ਬੀਬੀਆਂ ਇਹ ਆਈਆਂ ਨੇ ਉਦੋਂ ਪੰਜਾਬ ਦੀ ਜਿਹੜੀ ਸਾਡੀ ਪੁਲਿਸ ਉਹਦੇ ਅਖਲਾਕ ਦੇ ਉੱਤੇ ਵੀ ਬੜਾ ਫਰਕ ਪਿਆ। ਇਹ ਅਖਲਾਕੀ ਤੌਰ ਤੇ ਬੜੀ ਉੱਚੀ ਤੇ ਸੁੱਚੀ ਪੁਲਿਸ ਹੁੰਦੀ ਸੀ।
ਵੈਸੇ ਡੀਜੀਪੀ ਸਾਹਿਬ ਨੇ, ਪੱਟੀ ਸਾਹਿਬ ਤੁਹਾਨੂੰ ਯਾਦ ਹੋਣਾ, ਦੋ ਹਜ਼ਾਰ ਬਾਈ ਕਿ ਤੇਈ ਦੀ ਗੱਲ ਆ, ਇਹ ਆਰਡਰ ਵੀ ਕੀਤਾ ਸੀਗਾ ਵੀ ਪੁਲਿਸ ਦੀ ਵਰਦੀ ਵਿੱਚ ਕੋਈ ਵੀ ਮੁਲਾਜ਼ਮ ਜਿਹੜਾ ਉਹ ਆਪਣੀ ਰੀਲ, ਕੋਈ ਵੀਡੀਓ ਕਿਸੇ ਕਿਸਮ ਦਾ ਸੋਸ਼ਲ ਮੀਡੀਆ ਤੇ ਪੋਸਟ ਨਹੀਂ ਕਰ ਸਕਦਾ।
ਬਿਲਕੁਲ ਕਿਹਾ ਸੀ ਉਹਨਾਂ ਨੇ, ਸਰਕੂਲਰ ਜਾਰੀ ਕੀਤਾ ਸੀ ਵੀ ਜੇ ਕਰੂਗਾ ਤਾਂ ਖਿਲਾਫ ਕਾਰਵਾਈ ਕੀਤੀ। ਕੀ ਕਾਰਵਾਈ ਕੀਤੀ ਕਿ ਨਹੀਂ ਅਜੇ ਤੱਕ ਉਹਦੇ ਖਿਲਾਫ?
ਬਿਲਕੁਲ।
ਕਿਸੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਗਈ। ਜੇ ਕਾਰਵਾਈ ਕੀਤੀ ਹੁੰਦੀ ਤੇ ਇਹ ਦਿਨ ਨਾ ਵੇਖਣੇ ਪੈਂਦੇ।
ਹੁਣ ਇਸ ਬੀਬੀ ਕੋਲ ਸਤਾਰਾਂ ਪੁਆਇੰਟ ਇਕਹੱਤਰ ਗ੍ਰਾਮ ਤੁਸੀਂ ਇੱਕ ਨਸ਼ਾ ਫੜ ਕੇ ਤੇ ਕਿੱਡਾ ਕੁ ਮਾਰਕਾ ਮਾਰੇ ਹੋ, ਸਿਰਫ ਇੱਕ ਚੀਜ਼ ਆ, ਉਹਦੇ ਪਿੱਛੇ ਵੀ ਕਈ ਸ਼ਕਤੀਆਂ ਕੰਮ ਕਰ ਰਹੀਆਂ ਨੇ। ਉਹ ਸ਼ਕਤੀਆਂ ਕੀ ਕਰ ਰਹੀਆਂ ਨੇ, ਆਉਣ ਵਾਲੇ ਦਿਨਾਂ 'ਚ ਸਭ ਕੁਝ ਨੰਗਾ ਹੋ ਜਾਊਗਾ। ਬਲਵਿੰਦਰ ਸਿੰਘ ਸੋਨੂ ਜਿਹੜਾ ਇਹਦਾ ਦੋਸਤ ਸੀਗਾ, ਜਿਹਦੇ ਨਾਲ ਇਹ ਰਹਿੰਦੀ ਲਿਵ ਇਨ ਰਿਲੇਸ਼ਨ ਦੇ ਵਿੱਚ, ਮੌਕੇ ਤੇ ਮੌਜੂਦ ਸੀ। ਪੁਲਿਸ ਕਹਿੰਦੀ ਅਸੀਂ ਨਾਮਜ਼ਦ ਕੀਤਾ, ਮੌਕੇ ਤੇ ਮੌਜੂਦ ਸੀ ਜਿੱਦਣ ਨੂੰ ਕੋਰਟ 'ਚ ਪੇਸ਼ ਕੀਤਾ ਗਿਆ, ਪੁਲਿਸ ਨੇ ਫੜਿਆ ਉਹਨੂੰ, ਤੇ ਪੁਲਿਸ ਨੇ ਫੜਿਆ ਉਹਨੂੰ।
ਭੱਜ ਗਿਆ। ਆ
ਇਹੀ ਹਾਲ ਰਾਜਦੀਪ ਦਾ ਸੀਗਾ। ਜਦੋਂ ਰਾਜਦੀਪ ਬਕਾਇਦਾ ਤੌਰ ਤੇ ਇਹਨਾਂ ਦੀ ਆਪਣੀ ਹਿਰਾਸਤ ਦੇ ਵਿੱਚ ਭੱਜਣ ਦਾ ਉਹਦੀ ਪੜਤਾਲ ਹੋ ਰਹੀ ਹੈ, ਪੁੱਛ ਪੜਤਾਲ ਉਹਨੂੰ ਹੋ ਰਹੀ ਹੈ, ਇੰਟਰੋਗੇਸ਼ਨ ਹੋ ਰਹੀ ਹੈ, ਜਦੋਂ ਉਹਨੂੰ ਪਤਾ ਲੱਗਦਾ ਵੀ ਮੇਰੀ ਹਾਈ ਕੋਰਟ ਨੇ ਬੇਲ ਰੱਦ ਕਰ ਦਿੱਤੀ, ਤੇ ਉੱਥੋਂ ਭੱਜ ਜਾਂਦਾ। ਇਹ ਪੋਲੇ ਜਿਹੇ ਮੂੰਹ ਨੂੰ ਕਹਿੰਦੇ ਭੱਜ ਗਿਆ ਜੀ ਬੰਦਾ, ਭੱਜਾ ਨਹੀਂ ਭਜਾਇਆ ਗਿਆ। ਇਹਨਾਂ ਚੀਜ਼ਾਂ ਦੀ ਜੇ ਕਿਤੇ ਸੀਬੀਆਈ ਦੀ ਜਾਂ ਈਡੀ ਦੀ ਇਨਕੁਆਇਰੀ ਕਰਾ ਤਾਂ, ਜਾਂ ਜਿੱਦਾਂ ਜਿਸ ਤਰੀਕੇ ਨਾਲ ਕਿਹਾ ਨਾ ਆਪਣੇ ਆਪਣੇ ਨੇ ਉਹ ਨਿਰੰਜਨ ਸਿੰਘ ਨੇ ਕਿਹਾ ਵੀ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਤੇ ਦੋ ਹਜ਼ਾਰ ਬਾਈ ਤੱਕ ਪੰਜਾਬ ਦੇ ਵਿੱਚ ਮਾਫੀਆ ਰਾਜ ਰਿਹਾ, ਇਹ 'ਚ ਕੋਈ ਕਥਨੀ ਕੁਥਨੀ ਹੈਗੀ। Land mafia, sand mafia, cable mafia, transport mafia, ਸ਼ਰਾਬ ਮਾਫੀਆ, ਜੰਗਲਾਂ ਜੰਗਲ ਮਾਫੀਆ, ਕਿਹੜਾ ਮਾਫੀਆ ਨਹੀਂ ਰਿਹਾ ਉਦੋਂ। ਇਸ ਕਰਕੇ ਜਿਹੜੀ ਬੀਬੀ ਆ ਇਹ ਤੇ ਇੱਕ ਬੜੀ ਛੋਟੀ ਪੂੰਗ ਆ, ਪੂੰਗ ਮੱਛੀ ਵੀ ਨਹੀਂ ਹੈਗੀ ਇਹ ਤੇ। ਜੇ ਪੁਲਿਸ ਚੋਂ ਫੜਨੇ ਤੇ ਵੱਡੇ ਵੱਡੇ ਮਗਰਮੱਛ ਫੜੇ ਫੜੋ, ਸਿਆਸੀ ਆਗੂ ਫੜੋ, ਪਤਾ ਲੱਗ ਜੂਗਾ ਕਿਹੜੇ ਕਿਹੜੇ ਕਿੰਨਾ ਕੁਛ ਕੀਤਾ ਉਹਨਾਂ ਨੇ। ਇਹ ਤੇ ਵਿਚਾਰੀ ਨੇ ਸਤਾਰਾਂ ਗ੍ਰਾਮ ਵਿੱਚ ਹੀ, ਉਹ ਤੇ ਸਤਾਰਾਂ ਦਾ ਕੁਇੰਟਲ ਵਿੱਚ ਬੈਠੇ ਨੇ ਇੱਥੇ। ਜੀ
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੰਦੇ ਹੋ ਤੇ ਖਬਰਾਂ ਦੇ ਉੱਤੇ ਪੂਰੀ ਜਾਣਕਾਰੀ ਲੈ ਕੇ ਹਾਜ਼ਰ ਹੁੰਦੇ ਹੋ ਤੇ ਕਮੈਂਟਸ ਤੋਂ ਪਤਾ ਲੱਗਦਾ ਵੀ ਤੁਹਾਡੇ ਵੱਲੋਂ ਜਿਹੜੀ ਇਤਿਹਾਸਕ ਭਰਪੂਰ ਜਾਣਕਾਰੀ ਦਿੱਤੀ ਜਾਂਦੀ ਹੈ, ਸਾਡੇ ਦਰਸ਼ਕ ਉਸ ਨੂੰ ਬੇਹੱਦ ਪਸੰਦ ਕਰਦੇ ਆ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਸ਼ੁਕਰੀਆ।